ਲੋ ਜੀ ਭਾਈ, ਚਾਚਾ ਆ ਗਿਆ ਉੱਧਰ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ।
ਬਾਕੀ ਸੁੱਖੀ ਬੈਠਾ ਇੱਧਰ। ਆ ਜਾ, ਆ ਜਾ।
ਉੱਧਰ ਪਹੁੰਚ ਗਿਆ ਭਾਈ ਚਾਚਾ।
ਬਹੁਤ ਘਾਟ ਮਹਿਸੂਸ ਹੋਈ ਤੇਰੀ।
ਆਉਂਦਾ ਹੀ ਗੇੜੇ ਮੋਟਰਾਂ ਪਰ ਪਹਿਲਾਂ ਬਾਈ।
ਆ ਦੇਖ ਲੈ ਪਿੱਛੇ, ਜਿਵੇਂ ਜੁੱਤੀਆਂ ਕੱਟਣੇ ਵਾਲਾ ਨਹੀਂ ਲਾਇਆ ਬੰਦਾ।
ਹਾਂ।
ਇਹ ਤਾਂ ਨਜ਼ਾਰਾ ਇਹਦਾ।
ਇਹਦਾ ਬਹੁਤ ਨਜ਼ਾਰਾ ਰਿਹਾ ਬਾਈ। ਸਤਿ ਸ੍ਰੀ ਅਕਾਲ ਜੀ।
ਹਾਂ ਜੀ।
ਇਹਦਾ ਨਜ਼ਾਰਾ ਤਾਂ ਮੈਂ ਬਹੁਤ ਰਿਹਾ ਭਾਈ, ਆਇਆ ਏ।
ਵਧੀਆ ਰਿਹਾ?
ਐਨ ਮੈਂ ਕਹਿੰਦਾ ਕੁਛ ਨਾ ਪੁੱਛ ਤੂੰ, ਐਨ ਸੈੱਟ ਰਹੇ ਐ।
ਠੀਕ ਆ।
ਹਾਂ, ਹਾਂ, ਇੱਕ ਪੰਮਾ ਹੀ ਦਬਿਆ ਸਾਡੇ ਚ।
ਮੋਟਰਸਾਈਕਲ ਵਾਲਾ ਸਫ਼ਰ ਵਧੀਆ ਰਿਹਾ। ਪੰਮਾ।
ਪੰਮਾ ਕਹਿੰਦਾ ਖੱਚੇ ਬਿਠਾ ਲਿਆ।
ਖੱਚਰ ਪੇ ਬਿਠਾਣ ਲਈ ਤਾਂ। ਜਾਂ ਜਵਾਬ ਦੇਣ ਲੱਗਾ, ਸਾਲੇ ਅੱਗੇ ਤਾਂ ਕਦੇ ਨਹੀਂ ਹੋਈ।
ਉਹ ਇਹਦਾ ਨਾ ਕਿਆ ਹੋਇਆ ਤਾਂ?
ਅੱਗੇ ਤਾਂ ਕਦੇ ਨਹੀਂ ਹੋਈ ਇਹੀ ਜੀ। ਪੰਮਾ।
ਉਹ ਨਹੀਂ, ਇਹਦਾ ਨਾ ਪਿਛਲੇ ਸਾਲ ਵੀ ਜਦ ਅਸੀਂ 5 17 ਚ ਗਏ ਤੇ ਸੁੱਖੀ
ਇਹਦਾ ਆਪਰੇਸ਼ਨ ਹੋਇਆ ਹੋਇਆ ਕਹਿੰਦਾ ਇੱਕ।
ਪੰਮੇ ਦਾ।
ਵੀ ਇਹਦਾ ਆਪਰੇਸ਼ਨ ਹੁਣ ਹੋਇਆ ਪਿੱਛੇ ਜੇ। ਇਹਦਾ ਨਾ ਯੂਰੀਆ ਵੱਧਦਾ ਏ, ਦਰਦ ਹੋਣ ਲੱਗ ਜਾਂਦਾ ਗੋਡਿਆਂ ਦੇ ਇਹਨਾਂ
ਲੱਤਾਂ ਬਾਹਾਂ ਤਾਂ ਮੇਰੇ ਨਾ ਜ਼ਿਆਦਾ ਸੁੱਜੀਆਂ ਪੈਂਦੀਆਂ। ਪੈਰ ਇਹ ਜੋ ਮੋਟੇ।
ਅੱਛਾ।
ਤੇ ਗੁਰੂ ਤੇ
ਤਾਂ ਬੈਗ ਵੀ ਚੱਕਿਆ ਰਿਹਾ ਸਾਰੇ ਰਸਤੇ। ਬੈਗ ਵੀ ਨਹੀਂ ਤਾਰਿਆ।
ਨਹੀਂ ਸਿਆਣਿਆ ਹੈਗਾ ਭਾਈ, ਮਾਲਕ ਦੀ ਕਿਰਪਾ ਨਾਲ ਸਿਰੇ ਗਿਆ ਇਹ।
ਵਧੀਆ।
ਇਹ ਕਹੀ ਯਾਰ, ਹਾਂ, ਬਹਿ ਜਾ, ਮੈਂ ਬਹਿਣਾ ਕਿੱਥੇ, ਚਲੋ।
ਇਹਦਾ ਬਸ ਉੱਥੇ ਹੀ ਰਹਿੰਦਾ ਤਾਂ, ਹੇਮਕੁੰਟ
ਫਿਰ ਆਉਂਦੇ ਹੋਏ ਕਹੀ ਯਾਰ ਹੌਲੀ ਜਾ।
ਹਾਂ।
ਮਾਂ ਛੇਤੀ ਚਲੋ ਤੁਸੀਂ ਥੱਲੇ।
ਹੇਮਕੁੰਟ ਸਾਹਿਬ ਹੀ ਰਹਿੰਦਾ ਤਾਂ ਇਹਦਾ ਜਾਣਾ। ਹੋਰ ਤਾਂ ਸਾਰੇ ਕਿਤੇ ਘੁੰਮਿਆ, ਮੈਂ ਚੱਲ ਉੱਥੇ ਹੀ ਭਾਈ ਮੱਥਾ ਟੇਕ
ਇੱਕ ਉੱਥੇ ਰਹਿ ਗਿਆ ਹੁਣ।
ਕਿੱਥੇ?
ਬਾਕੀ ਸਾਰੇ।
ਪਟਨਾ ਸਾਹਿਬ ਰਹਿ ਗਿਆ ਹੋਣਾ ਬਿਹਾਰ ਵਾਲਾ।
ਬਿਹਾਰ ਵਾਲਾ ਰਹਿ ਗਿਆ, ਉੱਥੇ ਵੀ ਜਾਊਂਗੇ, ਉੱਥੇ ਤਾਂ ਰੇਲ ਗੱਡੀ ਮੇ ਜਾਊਂਗੇ।
ਬਿਹਾਰ ਵਾਲਾ ਰਹਿ ਗਿਆ, ਹਲੇ ਪਾਕਿਸਤਾਨ ਵਾਲਾ ਵੀ ਮੱਥਾ ਟਿਕਾਉਣਾ।
ਹਾਂ, ਕਰਤਾਰਪੁਰ ਸਾਹਿਬ।
ਕਰਤਾਰਪੁਰ ਸਾਹਿਬ ਵੀ ਜਾਣਾ।
ਹਾਂ।
ਉੱਥੇ ਨੂੰ ਵੀ ਤੋਰੂ।
ਹੋਰ ਕਿਆ ਭਾਈ, ਬਹੁਤ ਵਧੀਆ ਸੀ ਯਾਤਰਾ।
ਵਧੀਆ। ਸਾਰੇ ਜਾਓ।
ਵਧੀਆ ਯਾਤਰਾ। ਹੁਣ ਕਹੀ ਤਾਂ ਜਾਂਦੇ ਵੀ ਹੋਰ ਬਰਫ਼ ਮਾ ਜਾਓ।
ਲੈ, ਫਲਾਣਾ ਕਰੋ, ਤਾਂ ਪੰਗਾ ਬਹੁਤ ਉੱਥੇ।
ਬਾਈ, ਉੱਥੇ ਬੁਰਾ ਹਾਲ ਹੈ, ਜਦ ਪੱਥਰ ਪੁੱਥਰ ਗਿਰਦਾ। ਨਹੀਂ, ਬਰਸਾਤ ਮਾ ਪੱਥਰ ਗਿਰਦੇ ਆ, ਹੋਰ ਕਿਆ ਹੈ।
ਤਾਂ ਹੀ ਆਹ ਟਾਈਮ
ਜਿਹੜੇ ਹੁਣ ਪੱਥਰ ਫਸੇ ਪਏ ਆ ਉਹ।
ਸ਼ੁਰੂ ਸ਼ੁਰੂ ਚ।
ਆ ਟਾਈਮ ਵਧੀਆ ਹੁਣ ਜਾਣੇ।
ਹੁਣ ਟਾਈਮ ਵਧੀਆ ਯਾਰ, ਹੁਣ ਮੀਂਹ ਪੈਣਾ ਨਾ, ਜਿਹੜੇ ਮਾੜੇ ਮੋਟੇ ਟਿਕੇ ਵੇ ਆ, ਉਹ ਸਭ ਗਿਰਨੇ ਆ ਹੁਣ।
ਹੁਣ ਤਾਂ ਨਹੀਂ ਮੀਂਹ ਮੂੰਹ ਤਾਂ ਨਹੀਂ ਪਿਆ ਤੁਹਾਨੂੰ?
ਮੀਂਹ ਪਿਆ ਸਾਨੂੰ, ਹਨੇਰੀ ਬਹੁਤ ਆਈ ਆ ਬਾਈ।
ਅੱਛਾ।
ਜਿੱਦਾਂ ਤੁਹਾਡੇ ਆਈ ਉਦਣ।
ਉਰੇ ਉਹ ਆਪਣੇ ਆਈ ਆ।
ਜਦੋਂ ਉੱਥੇ ਆ ਗਈ ਹਨੇਰੀ ਇਹ ਤਕਰੀਬਨ 2 ਵਜੇ।
ਪਰਸੋਂ ਆਈ ਰਾਤ ਨੂੰ।
ਤੁਹਾਡੇ ਆਪਣੇ ਕੈ ਵਜੇ ਆਈ ਆ?
ਸ਼ਾਮ ਨੂੰ ਆਈ ਹੋਣੀ।
ਉਦਣ ਮੈਂ ਲੱਗਿਆ ਹੋਇਆ ਤਾਂ
7-8 ਕੁ ਵਜੇ।
ਤੁਹਾਡੇ ਆਪਣੇ 8 ਵਜੇ ਆਈ ਆ, ਫੋਨ ਉੱਥੇ ਆ ਗਈ ਤੀ 2 ਵਜੇ।
7-8 ਵਜੇ। ਅੱਛਾ, ਬਾ ਉੱਧਰ ਤੇ ਘੁੰਮ ਕੇ।
2:30 ਵਜੇ ਦਿਨ ਮਾ।
ਅੱਛਾ, ਦਿਨ ਮਾ।
ਬਹੁਤ ਹਨੇਰੀ ਆਈ, ਮੀਂਹ ਬਹੁਤ ਪਿਆ।
ਇੱਧਰ ਵੀ ਆਉਂਦਾ ਮਾੜਾ ਮੋਟਾ ਮੀਂਹ।
ਹੈਂ?
ਇੱਥੇ ਵੀ ਆਉਂਦਾ ਮੀਂਹ।
ਬੱਦਲ ਤਾਂ ਲੈ ਆਇਆ।
ਬੱਦਲ ਤਾਂ ਲੈ
ਹਾਂ, ਬੱਦਲ ਠੰਡਾ ਹੋਇਆ ਹੋਇਆ ਮੌਸਮ। ਚੱਲ ਛਿੜਕਾ ਜਿਹਾ ਹੋ ਗਿਆ।
4-5 ਦਿਨ ਲੰਘ ਲਾਣ ਤੋਂ ਹੋਰ ਕੰਮ ਜੋਰਾਂ ਪਰ ਚੱਲਦਾ ਲੇਜ਼ਰ ਦਾ ਹੁਣ।
ਹਾਂ, ਦੇਖ ਲੈ, ਇਹ ਨਹੀਂ ਪੈਣ ਦਿੰਦੇ।
ਓਏ ਮੀਂਹ ਪੈਂਦੇ ਚੱਲੀ ਜਾਣੇ।
ਹੋ ਗਿਆ, ਰੋਪੜੇ ਕਹਿੰਦਾ ਅੱਗ ਪੈਣੀ ਚਾਹੀਦੀ ਹੈ।
2 ਦਿਨ ਹਟ ਕੇ ਚੱਲ ਜੂਗਾ।
ਮੈਂ ਕਾਹਦੇ? ਕਹਿੰਦਾ ਕੂਲਰ ਤਾਂ ਹੀ ਵਿਕੂਗਾ।
ਹਾਂ, ਵੀ ਕੂਲਰ ਤਾਂ ਨਹੀਂ, ਹਲੇ ਚੱਲਣ ਦੋ ਕੰਮ ਜੋਰਾਂ ਪਰ ਆ, ਬਹੁਤ ਟਾਈਮ ਨਹੀਂ ਹੈਗਾ ਬਾਈ।
ਹਾਂ, ਕਹਿੰਦਾ ਅੱਗ ਪੈਣੀ।
ਹਾਂ।
ਹਾਂ।
ਉਹ ਬਾਜਰਾ ਪੂਰਾ ਹੋ ਗਿਆ ਯਾਰ।
ਕੰਮ ਬਹੁਤ ਚੱਲਦਾ ਹਲੇ, ਜੋਰਾਂ ਪਰ ਆ ਪੂਰਾ।
ਬਾਜਰਾ ਪੂਰਾ ਜੰਮਿਆ ਯਾਰ।
ਪੂਰਾ, ਪੂਰਾ ਹਰੇ ਮਾਰਦਾ।
ਭਰਿਆ ਆ ਖੇਤ।
ਹੋਰ।
ਰਾਤ 11 ਵਜੇ ਆਇਆ, 11, 11:30 ਵਜੇ। ਹਲੇ ਬਿੰਦਰ ਦਾ ਧੰਨਵਾਦ, ਇੱਧਰ ਚੱਲੀ ਜਾਂਦਾ
ਹਾਂ, ਬਿੰਦਰ ਦਾ ਭਾਈ।
ਚੱਲਦੇ ਭਾਈ ਅੱਜ ਫੇਰ। ਭਾਈ ਅੱਜ ਵੀ ਫੇਰ ਮੇਰੀ ਗੱਲ ਸੁਣ ਲੈ ਫਿਰ।
ਇਹ ਚੱਲਦੇ ਆ।
ਹੈ
ਹੁਣ ਵੀ ਸਹਿਜੋਤ ਬੈਠਾ ਏ, ਉਹ ਲਾਇਆ ਵਾ ਚਲਾਉਣ, ਮੈਂ ਤੂੰ ਚਲਾ ਲੈ।
ਉਹ ਕਹਿੰਦਾ ਮੇਰੇ ਘੰਟੇ ਪੂਰੇ ਹੋ ਲੈਣ ਦੋ, ਪੰਮਾ ਕਹਿੰਦਾ। ਹਾਂ। ਕਹਿੰਦਾ ਤੇਰੇ ਸਾਲੇ 6 ਦਿਨ ਬਾਅਦ ਘੰਟੇ ਤੇਰੇ ਹੋ ਚੱਲੇ ਪੂਰੇ, ਛੇ ਸੱਤ ਵੀਡੀਓ ਪਾਈਆਂ। ਹਾਂ। ਵੀ ਤੇਰੇ ਘੰਟੇ ਹੋ ਜਾਣੇ ਪੂਰੇ, ਇੱਕ ਅੱਧੀ ਹੋਰ ਪੈ ਕੇ ਹੋ ਜੂਗੇ।
ਹਾਂ।
ਪਹਿਲਾਂ ਤਾਂ ਇਹਦੇ ਪੀਜ਼ੇ ਖਾਧੇ ਉੱਥੇ ਇਹਨਾਂ ਨੇ।
ਅੱਛਾ, ਵੀ ਪਾਰਟੀ ਕਰ।
ਪਾਰਟੀ ਕਰ।
ਹਾਂ।
ਜਾਂ ਉੱਥੇ ਪਾਉਂਟਾ ਸਾਹਿਬ ਦੇ ਤੁਰਨ ਲੱਗੇ ਆ।
ਠੀਕ ਆ।
ਉਹਦੇ ਬਾਅਦ
ਪਹਿਲਾਂ ਹੀ ਦੱਬ ਲਿਆ ਤੁਸੀਂ।
ਇੱਥੇ ਲਾਈਟਾਂ ਪਾ ਕੇ ਤੇ ਰੋਟੀ ਵੀ ਖਿਲਾ ਉੱਥੇ। ਕਿਹੜਾ ਢਾਬਾ? ਲੱਕੀ ਢਾਬਾ।
ਸ਼ਗਨ ਢਾਬਾ, ਸ਼ਗਨ।
ਸ਼ਗਨ ਕਿ ਲੱਕੀ?
ਸ਼ਗਨ।
ਸ਼ਗਨ।
ਸ਼ਗਨ ਹੈ?
ਸ਼ਗਨ ਆ, ਸ਼ਗਨ।
ਇੱਥੇ ਭਾਈ ਰੋਟੀ ਖਿਲਾ। ਉੱਥੇ ਰੋਟੀ ਖਿਲਾ
ਕਿੰਨੇ ਵਜੇ ਘਰ ਆ ਗਏ ਰਾਤ?
ਅਸੀਂ ਆ ਗਏ 11, 10 ਵਜੇ ਲਾਈਟਾਂ ਕੋਲ ਤੇ।
ਟਾਈਮ ਨਾਲੇ ਆ ਗਏ।
ਚੱਲ ਟਾਈਮ
ਆਪਣੇ ਏਰੀਏ
ਮੇਰੇ ਨਾਲੇ ਆਏ ਆ ਇਹ 11 ਵਜੇ, ਮੈਂ 11 ਕੁ ਵਜੇ ਇਹ ਆਏ।
ਬਸ।
ਹਾਂ।
ਉਹੀ ਟਾਈਮ ਆ ਗਏ।
ਪੰਮੇ ਨੇ ਫਿਰ ਰੋਟੀ ਰੂਟੀ ਖਾ ਕੇ ਆਏ, ਆਈਸਕ੍ਰੀਮ ਖਾ ਕੇ। ਪੰਮੇ ਨੇ ਪੁੱਛਿਆ ਕੋਈ ਕਸਰ ਤਾਂ ਨਹੀਂ ਹੈਗੀ?
ਬਾਕੀ ਹੁਣ ਵਾਧਾ ਤੇਰਾ ਬਥੇਰਾ ਹੋਣਾ ਹੈਗਾ। ਕਿ ਨਹੀਂ?
ਪੰਮਾ ਗੇੜਾ ਮਾਰ ਕੇ ਸਵੇਰੇ ਲੇਜ਼ਰ ਕੋਲ ਆ ਲਿਆ।
ਆ ਲਿਆ।
ਮੈਂ ਕਿਹਾ ਭੁੱਖੇ ਦਾ ਸੇਵਾ ਰੱਖੇ ਕਰ ਬਸ।
ਹਾਂ।
ਹੈ ਕਿ ਨਹੀਂ?
ਹੁਣ ਸਾਹਿਬ ਜੀ ਉਹ ਤਾਂ ਕਹਿੰਦਾ ਮੈਨੂੰ ਕਰ ਲੈਣ ਦੋ ਕਹਿੰਦਾ।
ਸਾਹਿਬ ਉੱਤੇ ਲੱਗੇ ਹੋਏ ਆ।
ਹਾਂ, ਮੈਂ ਤੂੰ ਉਹਦੇ ਚੱਲਦਾ ਏ, ਮੈਂ ਤੂੰ ਆਪਣਾ ਕਰ ਲੈ, ਉਹਤੇ ਬਾਅਦ ਉੱਥੇ ਜਾ ਕਰਨਾ ਏ ਤੇਰਾ।
ਤਾਂ ਸੱਜਰੇ ਲੱਗੇ ਹੋਏ ਅੱਜ ਵੀ ਮੈਨੂੰ ਲੱਗਦਾ।
ਪ੍ਰਧਾਨ ਦੇ ਜਾਣਾ, ਇਹਤੇ ਬਾਅਦ ਕਰਨਾ।
2 ਵਜੇ ਕਹਿੰਦਾ ਪ੍ਰਧਾਨ, ਕਹਿੰਦਾ ਮੇਰਾ ਕਰ ਦਿਓ, ਕਹਿੰਦਾ ਮੈਂ ਫਿਰ ਦੇਖਦਾ ਮੈਂ।
ਪ੍ਰਧਾਨ ਤੇ ਬਾਅਦ ਫਿਰ ਤੇਰੇ ਕਰਕੇ।
ਮੇਰੇ ਵੀ ਕਰ ਦਿਓ।
ਫਿਰ ਸੀਲੋ ਮਾਸਕੋ ਕਰਕੇ ਹੁਣ ਥੋੜਾ ਜਿਹਾ।
ਵੀ ਮੇਰੇ ਵੀ।
ਨਜ਼ਾਰਾ ਕੱਲ ਉੱਥੇ ਬਹੁਤ ਆਇਆ। ਫਾਰਮ ਚ ਗਏ।
ਦਰਿਆ ਦੇ ਕੰਢੇ ਤੇ ਐਨ।
ਹੈਂ?
ਦਰਿਆ ਦੇ ਕੰਢੇ।
ਹਾਂ।
ਠੰਡੀ ਹਵਾ ਆਉਂਦੀ ਹੋਣੀ ਹੈ।
ਸਤਲੁਜ ਦਾ ਪਾਣੀ ਚੱਲਦਾ ਦਰਿਆ ਦਾ।
ਨਜ਼ਾਰਾ।
ਆਏ ਤਾਂ ਨਹੀਂ ਹੈਗੇ?
ਨਹੀਂ।
ਕਿੰਨਾ ਕੁ ਬਾਈ ਦਾ ਨਿਬੜ ਗਿਆ ਉਹਦਾ, ਕਿ ਰਹਿੰਦਾ ਹਲੇ ਕੰਮ?
11 ਵਜੇ ਆਇਆ। 30 ਕਿੱਲੇ ਉਹਦੇ ਤਾਂ।
30 ਕਿੱਲੇ, 7 ਕਿੱਲੇ ਕਰੇ ਕੱਲ।
ਸੱਤ ਕਰੇ ਹਲੇ।
ਰਹਿੰਦੇ ਨੇ।
ਰਹਿੰਦੇ ਆ।
ਮਾਂ ਲਈ ਉਧਰ ਖਿੱਚਣ ਦੋ ਜੀ ਕੰਮ, ਫਿਰ ਦੇਖਦੇ ਆ ਬਾਅਦ ਮਾ।
ਇੱਕ ਦਿਹਾੜੀ ਫੇਰ ਲਾਇਆ, ਦੋ ਦਿਹਾੜੀਆਂ।
ਜ਼ਿੰਦਗੀ ਬਣ ਜਾਂਦੀ ਖੇਤਾਂ ਦੀ।
ਉਹ ਤਾਂ ਹੈ ਉਹ।
ਹਲੇ ਇੱਕ ਮੁੰਡਾ ਹੋਰ ਕਰਾਉਣਾ।
ਹੈਂ?
ਬੰਦੇ ਤਾਂ ਬਹੁਤ ਆ ਕਰਾਉਣੇ ਵਾਲੇ ਹਲੇ।
ਬੰਦੇ ਡਰਾਈਵਰ ਵੀ ਡਰਾਈਵਰ ਵੀ ਬਥੇਰੇ ਹੋ ਗਏ ਹੁਣ ਚਲਾਉਣੇ ਵਾਲੇ।
ਇੱਧਰ ਤਾਂ ਮੁੱਕੇ ਕੰਮ।
ਹੁਣ ਡਰਾਈਵਰ ਵੀ ਬਥੇਰੇ ਹੋ ਗਏ, ਤਾਂ ਹੀ ਦੋਏ ਬੈਠੇ ਆ।
ਮਿੰਜੇ ਦੀ ਇੰਨੀ ਬੇਕਦਰੀ ਕਾਹਦੇ ਕਰੀ ਯਾਰ?
ਕਰਵਾ ਲਓ ਯਾਰ ਇਹਨੂੰ।
ਕੱਲ ਨੂੰ ਜਾਣਾ ਸੈਲਰ ਕੋਲ।
ਹੈਂ?
ਕੱਲ ਨੂੰ ਜਾਣਾ ਸੈਲਰ ਕੋਲ।
ਕੱਲ ਉਧਰ ਬਿੰਦਰ ਦੇ ਵੱਜਣਾ ਭਾਈ।
ਹਾਂ।
ਉਹਦੇ ਬਾਅਦ ਜਗਦੀਪ ਦੇ ਕਰਨੇ ਆ 6 ਕਿੱਲੇ 5।
ਬਿੰਦਰ ਦੇ ਚੱਲਣਾ। ਅੱਛਾ।
ਇਹ ਤਾਂ ਰੋਜ਼ ਦੇ ਕੰਮ ਆ ਬਾਈ।
ਹੁਣ ਤਾਂ ਰੋਜ਼ ਹੀ ਆ।
ਤਾਂ ਡੇਲੀ ਉਹ ਚੱਲਦਾ।
ਹੁਣ ਚਾਚੇ ਜੀਰੀ ਲਵਾਈ ਆ ਗਈ, ਅਗਲਾ ਕਹਿੰਦਾ ਮਰਵਾ ਲਓ, ਕਿਤੇ ਨਹੀਂ ਮਰਵਾ ਲਓ, ਥੋੜਾ ਬਹੁਤਾ ਵੀ ਹੈਗਾ।
ਉਹ ਯਾਰ ਮੇਰੀ ਗੱਲ ਸੁਣ, ਹੁਣ ਇਹਨਾਂ ਦੇ ਉਰੇ ਕਰਿਆ ਏ ਆਹ।
ਇਹਨਾਂ ਦੇ ਭੈਣੀ ਵਾਲੇ ਰਘਵੀਰ ਦੇ।
1.5 ਕੁ ਘੰਟਾ ਮਸਾਂ ਲੱਗਦਾ ਕਿੱਲੇ ਨੂੰ। ਪਰ ਆਏਂ ਆ ਵੀ ਪਾਣੀ ਵੀ ਤੇਰਾ ਫਿਰ ਇੰਨਾ ਕੁ ਖੜਨਾ ਸਾਰੇ ਖੇਤ ਮਾ।
ਉਹ ਤਾਂ ਹੈ।
ਯਾਰ ਮੈਂ ਇੱਕ ਗੱਲ ਮੇਰੀ ਹੋਰ ਸੁਣ ਲਓ ਹੁਣ। ਗੱਗਾ ਕਹਿੰਦਾ ਮੈਂ ਜਾਣਾ ਹੈ। ਮੇਰੇ ਹਿਸਾਬ ਨਾਲ ਹੀ ਗੱਗਾ ਜਾ ਸਕਦਾ ਉੱਥੇ।
ਚੜਾਈ ਖਾਸੀ ਆ ਯਾਰ।
ਸਰੀਰ ਮਾੜਾ ਜਿਹਾ ਕੰਟਰੋਲ ਮਾ ਹੋਵੇ ਨਾ ਬੰਦਾ, ਫੇਰ ਚੱਲ ਜਾਂਦਾ।
ਫਿਟਨੈਸ ਚਾਹੀਦੀ ਮਾੜੀ।
ਹਾਂ।
ਬਾਹਰ ਕਿਤੇ ਦੌੜੀ ਆ, ਬੱਸ ਹੋ ਜਾਂਦੀ ਆ।
ਇਹਦਾ ਕਹਿੰਦਾ ਲੈ, ਤੂੰ ਕਹਿੰਦਾ ਮੇਰੇ ਤੁਰ ਕੇ ਦੇਖਿਆ, ਮੈਂ ਤੁਰ ਕੇ ਦੇਖ ਲੈ ਤੂੰ ਮੇਰੇ
ਪੰਮੇ ਤਾਂ ਚੜਾ ਤਾ ਖੱਚਰ ਨੇ। ਗੱਗੇ ਨੂੰ।
ਤੇਰੇ ਬਰਾਬਰ ਕੌਣ ਰਲ ਜੂ?
ਪੰਮੇ ਨੂੰ ਤਾਂ ਖੱਚਰ ਨੇ ਚੜਾ ਵੀ ਦਿੱਤਾ, ਖੱਚਰ ਨੂੰ ਵੀ ਗਾਹਾਂ ਖੱਚਰ ਕਰਨੀ ਪੈਣੀ ਆ। ਜੇ ਗੱਗਾ ਲੱਦਣਾ ਏ, ਦੋ ਖੱਚਰਾਂ ਚਾਹੀਦੀਆਂ, ਇੱਕ ਲਾਤੀ ਦੂਈ ਖੱਚਰ ਔਰ ਇੱਕ ਦੂਈ ਪਰ। ਤਾਂ ਚੜੂਗਾ।
ਮੈਂ ਉਹਨੂੰ ਦੱਸਤਾ ਵੀ ਹੈਲੋ, ਮੈਂ ਉਹਨੂੰ ਦੱਸਤਾ, ਮੈਂ ਕਿਹਾ ਚਾਰ ਬੰਦੇ ਲਈ ਜਾਂਦੇ ਬੰਦੇ ਨੂੰ, ਉੱਪਰ ਕੁਰਸੀ ਲੱਗੀ ਵੀ ਉਹਦੇ।
ਬਿਠਾ ਦੂੰਗਾ।
ਮੈਂ ਤੈਨੂੰ ਉਹਨੇ ਚਾਰ ਨਾਲ ਹੀ ਆਣਾ, ਉਹਦਾ ਰੇਟ ਵੀ ਬਹੁਤ ਹੈ। ਹੈ ਕਿ ਨਹੀਂ?
ਜਾਣਾ ਮਹਾਰਾਜਾ ਬਣਾ ਫੇਰ ਫੀਲਿੰਗ ਲੈ ਕੇ।
ਬਸ ਛਤਰ ਦੀ ਲੋੜ ਹੈ ਇੱਕ ਉੱਪਰ।
ਛੱਤਰ ਦੀ ਲੋੜ।
ਨਹੀਂ, ਨਹੀਂ, ਉਹ ਠੀਕ ਆ, ਠੀਕ ਆ।
ਪਤਾ ਕਿਆ ਹੈ?
ਉਹ ਨਹੀਂ, ਉਹ ਫੇਰ ਚੱਲ ਜੂਗਾ ਇਹ ਜਿਹੜੇ ਚਾਰ ਚੱਕ ਕੇ
ਜਿਹਦਾ ਸਰੀਰ ਫਿੱਟ ਨਾ ਬਾਈ, ਥੋੜੇ ਵਰਗੇ ਮੁੰਡਿਆਂ ਦੇ ਵੀ ਚੜ੍ਹ ਹੋਇਆ, ਉਹ ਵੀ ਘੋੜੀਆਂ ਪਰ ਜਾਂਦੇ ਤੇ, ਦੇਖ ਲੈ।
ਦੇਖ ਲਾ।
ਉਹ ਬਾਈ,
ਉਹ ਜਿਹਨੇ ਕੰਮ ਨਹੀਂ ਕਰਨਾ ਜਾਂ ਹੋਰ ਨਹੀਂ।
ਦੱਸਾਂ ਕਿਆ ਜੱਗੇ।
ਆਪਣਾ
ਹਾਂ। ਏਸੀ ਮਾ ਰਹਿਣਾ ਸਾਰਾ ਦਿਨ।
ਜਦ ਤੁਸੀਂ ਜਾ ਕੇ ਆਏ ਤੇ ਨਾ, ਤੁਹਾਡੇ ਬਾਅਦ ਆਇਆ ਹੜ੍ਹ ਇਹ?
ਪਹਿਲਾਂ ਵਾਲੇ, ਪਹਿਲਾਂ ਵਾਲੇ, ਪਹਿਲਾਂ।
ਪਹਿਲਾਂ ਵਾਲੇ।
ਪਹਿਲਾਂ ਬਾਅਦ ਚ ਗਏ।
13 ਚ ਆਏ ਤੇ ਹੜ੍ਹ ਮੈਨੂੰ ਲੱਗਦਾ। 12 ਚ ਪਤਾ ਨਹੀਂ 13 ਚ ਆਏ।
ਬਹੁਤ ਬਦਲ ਗਿਆ ਬਾਈ, ਜਦ ਤੇ ਬਾਅਦ ਤਾਂ।
ਜਦ ਤਾਂ ਖੋਲ ਤੇ ਆ ਕੰਮ।
ਉਹ ਥੱਲੇ ਸੜਕਾਂ ਖੜ ਗਈਆਂ, ਸਮਝ ਲੈ ਤੂੰ। ਹੁਣ ਹੋਰ ਉੱਚਾਈ ਜੀ ਬਣਾਈਆਂ ਵੀ ਐ।
ਅੱਛਾ।
ਜਿਹੜੇ ਸਿਰੇ ਵਾਲੀਆਂ ਪੌੜੀਆਂ ਐ, ਅਸੀਂ ਪੌੜੀਆਂ ਨੂੰ ਵੀ ਚੜ੍ਹੇ ਆ।
ਠੀਕ ਆ।
ਕਹਿੰਦੇ ਘੁੰਮ ਕੇ ਜ਼ਿਆਦਾ ਵਾਟ ਪੈਣੀ, ਕਹਿੰਦੇ ਪੌੜੀਆਂ ਨੂੰ ਚੜ੍ਹ ਜਾਓ। ਮੈਂ ਕਿਹਾ ਚੜ੍ਹ ਜਾਓ, ਮੈਂ ਤਾਂ ਪਹਿਲਾਂ ਹੀ ਤਿਆਰ ਆ, ਜਿੱਧਰ ਮਰਜ਼ੀ ਚਲੋ ਭਾਈ।
ਮੈਨੂੰ ਹੋ ਗਏ
ਫਿਰ ਪੌੜੀਆਂ ਚੜ੍ਹੇ?
ਕਹਿੰਦੇ ਪੌੜੀਆਂ ਨੇੜੇ ਪੈਣੀਆਂ।
ਪੌੜੀਆਂ ਤਾਂ ਖੜੀਆਂ ਬਹੁਤ ਸਿੱਧੀਆਂ।
ਖੜੀਆਂ ਪੌੜੀਆਂ।
ਉਹ ਜ਼ੋਰ ਲਵਾ ਕੇ, ਜ਼ੋਰ ਲੱਗਦਾ।
ਪੌੜੀਆਂ ਐ ਚੜ੍ਹੇ ਕਰਨ, ਐ ਖੜ੍ਹਦੇ ਕਰਨ। ਨਹੀਂ, ਨਹੀਂ, ਇੱਕ ਨਹੀਂ, ਸਾਰੇ ਹੀ, ਸਾਰੇ ਦਾ ਬੁਰਾ ਹਾਲ ਤਾਂ ਬਾਈ।
ਪੌੜੀਆਂ ਨੂੰ ਔਖਾ।
ਇੱਕ ਦਿਨ ਦੇ ਰਾਤ ਰੋਣੇ ਲੱਗ ਗਈ ਉੱਪਰ ਜਾ ਕੇ।
ਮੌਸਮ ਤਾਂ ਵਧੀਆ ਉੱਥੇ।
ਦੇਖ ਲੈ ਤੂੰ।
ਮੈਨੂੰ ਹੋ ਗਏ 21 ਸਾਲ ਗਏ ਨੂੰ, ਮੈਂ ਗਿਆ ਤਾਂ 2003 ਚ।
ਅੱਛਾ, ਪੁਰਾਣਾ ਗਿਆ ਹੋਇਆ ਬਿੰਦਰ ਤਾਂ ਬਹੁਤ।
ਜਿਹੜਾ ਬੰਦਾ
ਬਿੰਦਰ ਨੇ ਹੀ ਦੱਸਾਂ ਕਰ ਕੇ ਜੇ ਲੰਬੂ ਵਾਲੀਆਂ ਪੈਂਟਾਂ ਦਾ ਹੀ ਤਾਂ ਫੈਸ਼ਨ ਚੱਲਦਾ। ਇਹ ਪੈਂਟ ਪਾਈ ਖੜਾ ਤਾ ਫੋਟੋ 'ਚ ਉਹ।
ਅੱਛਾ, ਯਾਦਗਾਰੀ ਫੋਟੋ ਖਿਚਾਈ ਹੋਈ ਆ ਉੱਥੇ ਦੀ।
ਹਾਂ, ਉੱਥੇ ਫੋਟੋ ਖਿਚਾਈ ਤੀ, ਫੋਨ ਤਾਂ ਹੁੰਦੇ ਨਹੀਂ ਤੇ ਕੋਲ।
ਹਾਂ, ਜਦ ਉਹ ਕੱਢ ਦਿੰਦੇ ਤੇ ਜਦੇ ਕੈਮਰੇ ਰਾਹੀਂ ਕੱਢ ਦਿੰਦੇ ਆ।
ਆਹੀ ਹੇਮਕੁੰਟ ਸਾਹਿਬ ਦਾ ਮੈਂ ਤਾਂ ਹੀ ਗਿਆ ਇੱਥੋਂ। ਮੈਂ ਕਿਹਾ ਬੰਦੇ ਹੈਗੇ ਆਪਣੇ, ਜਾ ਆਵਾਂ, ਖਬਰੇ ਜਾ ਆਉਣਾ।
ਵਧੀਆ, ਵਧੀਆ ਜਾਇਆ।
ਠੀਕ ਨੀ ਗੱਲ?
ਵਧੀਆ ਜਾਇਆ।
ਆਇਆ ਤਾਂ 21 ਸਾਲ ਜਿਹੜਾ ਡੌਂਕੀ ਲਾ ਕੇ ਆਉਂਦਾ।
ਹਾਂ, ਫੋਟੋ ਦੇਖੀ ਤੀ?
21 ਸਾਲ ਹੋ ਗਏ।
ਗਏ ਤੇ ਇੱਕ ਵਾਰੀ ਇਹ ਗੱਡੀ ਲੈ ਕੇ।
ਫੋਟੋ ਦੇਖੀ ਤੀ, ਆਹ ਤੇਰੇ ਗਿਆਨੀ ਬਾਈ ਨੇ, ਡੀਸੀ ਦੇ ਬਾਪੂ ਨੇ, ਸਾਰੇ ਗਏ ਤੇ ਇਹ।
ਇਕੱਠੇ ਗਏ ਤੇ।
ਜਦ ਗਏ ਤੇ। ਠੀਕ ਆ।
ਉਹ ਗਿਆਨੀ ਪੱਕਾ ਬਾਈ।
ਹੈਂ, ਹਾਂ।
ਉਹ ਵੀ ਜਾਏ ਪੱਕਾ ਹੈ। ਆਏ ਨਾ ਮੇਰੇ
ਮਾਸੜ ਨਾਲ ਹੀ ਨਾਲ ਗਏ ਤੇ ਤੁਹਾਡੇ ਯਾਦ।
ਬੰਦੇ ਸਾਜਰੇ ਜਾ ਕੇ ਮੁੜੇ ਆਉਂਦੇ ਜਦ ਨੂੰ।
ਪੱਕੇ ਆ ਜਿਹੜੇ।
ਸਾਡੇ ਤਾਂ ਨਿਰਦੀ ਸਾਲੇ ਉੱਠਦੇ ਨਹੀਂ ਤੇ ਨਹਾਉਂਦੇ ਨਹੀਂ ਤੇ ਉੱਠ ਕੇ।
ਨਿੰਮੇ ਦੇ ਬਹੁਤ ਚੱਕਰ ਬਾਈ।
ਨਿੰਮਾ ਦਲਵੀਰ ਨੂੰ ਪਿੱਛੇ ਛੱਡੀ ਫਿਰੇ। ਮੈਂ ਕਿਹਾ ਉਹਨੂੰ ਕਿੱਥੇ ਛੱਡਿਆ?
ਚੱਕਰ ਬਹੁਤ ਆ।
ਉਹ ਗਾਹਾਂ ਫਿਰ ਇਹਨੂੰ ਤਾਂ ਵੀ।
ਨਿੰਮਾ ਦਾ ਨੈਨੋ ਆ ਛੋਟੀ।
ਮਿੰਨੀ ਨੈਨੋ।
ਘੱਟ ਇਹਦਾ।
ਹਾਂ।
ਖਰਚਾ ਘੱਟ ਆ
ਐ ਨੈਨੋ ਕਾਰ ਆ।
ਮਿੰਨੀ ਨੈਨੋ ਆ।
ਹੈਲੋ।
ਤੂੰ ਘੂਰੀ ਜਾਂਦਾ ਬੈਠਾ।
ਬੋਲ ਹੁਣ।
ਬੋਲ ਭਾਈ।
ਮੈਂ ਦੱਸ ਕਿਆ ਬੋਲਾਂ ਹੁਣ, 4 ਦਿਨ ਹੋ ਗਏ।
ਜੱਦਾ ਚੁੱਪ ਨਹੀਂ ਕਰਿਆ, ਦੇਖ ਲੈ।
ਕੇ ਸਾਲੇ ਦੇ ਮੂੰਹ ਪੱਕ ਨੇ, ਕਿਲੋ ਕਿਲੋ ਅੰਬੀਆਂ ਖਾ ਕੇ ਬੈਠੇ ਕੱਚੀਆਂ ਇਹ।
ਜੱਦਾ ਚੁੱਪ ਨਹੀਂ ਕਰਿਆ, ਦੇਖ ਲੈ।
ਹਾਂ।
ਕੈਮਰਾ ਖੋਲ੍ਹਿਆ, ਚੁੱਪ ਹੋ ਗਏ ਜਦ।
ਫੇਰ ਹੁਣ ਗੁੰਮ।
ਲੇਜ਼ਰ ਆਏ, ਲੇਜ਼ਰ ਆਏ।
ਸਿਫਤਾਂ ਚੱਲਦੀਆਂ ਏ।
ਮੈਸਾਂ ਨੇ ਅੱਜ ਹਰਿਆਈ ਖਾਣੀ ਹੈ ਤੇਰੇ ਆਏ ਤੇ। ਹੈਂ? ਤੇਰੇ ਆਏ ਤੇ ਹਰਿਆਈ
ਮੈਂ ਤਾਂ ਦੇਖ ਲਿਆ ਵੀ ਤੂੜੀ ਜਿਹੜੀ ਮੈਂ ਸਿੱਟ ਕੇ ਗਿਆ ਤਾਂ ਉਹੀ ਪਈ ਐ, ਇਹਨੂੰ ਹਰਿਆਈ ਤਾਂ ਪਈ ਨਹੀਂ, ਮਸ਼ੀਨ ਥੰਬਰੀ ਪਈ ਥੱਲੇ।
ਇੱਕ ਦਿਨ ਗੱਗੇ ਦੇ ਬਾਪੂ ਨੇ ਲੱਸੀ ਨਹੀਂ ਭਰੀ।
ਲੱਗਦੇ ਤੇ ਲਿਆਏ ਭਰੀ, ਇੱਕ ਦਿਨ ਭਰੀ ਲਿਆਏ
ਵੱਡੀ ਵੀ ਲਿਆਇਆ ਹੋਊਗਾ।
ਬਾਈ ਗੱਗੇ, ਮੇਰੀ ਗੱਲ ਸੁਣ, ਮੇਰਾ ਕੱਲ ਟਾਈਮ 6 ਵਜੇ ਮੈਂ ਨਿਕਲ ਜਾਂਦਾ, 11 ਵਜੇ।
ਮੈਂ ਤਾਂ ਇਹਨੂੰ ਕਿਹਾ ਬਾਈ, ਨਹੀਂ, ਇਹ ਤਾਂ ਗੱਲ ਨਾ, ਇਹ ਨਹੀਂ
ਪੈਸੇ ਨਹੀਂ ਪੂਰੇ ਕਰਨੇ ਹੈਗੇ ਉਹਦੇ।
ਮੈਂ ਨਾ ਅਚਾਰ ਦੀ ਪੰਡ ਮੰਗਾਈ ਤੀ, ਅਚਾਰ ਦੀ ਜਿਹੜੀ ਫਲੀ ਫਟਵਾਲ ਜੀ ਹੁੰਦੀ ਆ। ਉਹ ਆਈ ਓ ਨਹੀਂ। ਮੈਂ ਉਹ ਸਿੱਟ ਦੂੰਗਾ
ਬਾਈ, ਮੈਨੂੰ ਵੀ ਅੱਗਾ ਦਿਖਦਾ, ਪੈਸੇ ਵੀ ਤਾਰਨੇ ਆ ਜਿਹੜੇ ਅਗਲੇ ਤੇ ਲਿੱਤੇ ਹੋਏ ਆ।
ਤਾਂ ਹੀ ਤਾਂ ਤੈਨੂੰ ਕਰਜ਼ੇ ਮੈਂ ਫਸਾਉਂਦੇ ਵੀ ਸਾਲੇ ਡਰ ਮਰ ਜਾ, ਟੈਨਸ਼ਨ ਤਾਂ ਰਹੂਗੀ। ਠੀਕ ਨਹੀਂ ਗੱਲ? ਟੈਨਸ਼ਨ ਰਹੂਗੀ।
ਇਹਨੂੰ ਫਸਾ ਕਰਜ਼ੇ ਮੈਂ ਆਪ ਲਾ ਲਾਂ ਜੇ ਕਰ।
ਹੋਰ ਕਿਆ?
ਟਾਹਣਾ ਵੀ ਨਾ ਛੱਡੀਂ ਕੋਈ ਖੇਤ ਮਾ ਦਰਖਤ ਦਰੁਖਤ। ਹਾਂ, ਕਿਤੇ ਕਰਜ਼ੇ ਪੈ ਆਪਾਂ ਲੜ ਕੇ ਹੋਵੇ। ਆਪਣਾ ਉਨੇ ਕੁ ਪੈਰ ਪਸਾਰੋ ਜਿੰਨੇ ਕੁ ਹਾਂ ਪਤਾ ਵੀ ਇੰਨਾ ਕੁ ਕੰਮ।
ਅੜਦਾ ਪੂਲ ਰਿਹਾ, ਟੁੱਟ ਜਾਣਾ।
ਲਾ ਕੇ ਰੱਖਣਾ।
ਇੰਨਾ ਭਾਰ ਤਾਲ ਦੇਣੀ ਇਹ। ਆਪੂ ਸਾਂਭੂਗਾ।
ਆਪ ਸਾਂਭੂਗਾ।
ਉਹ ਠੀਕ ਹੈ, ਠੀਕ ਹੈ, ਇੰਨਾ ਕੁ ਕੰਮ ਲੋਟ ਹੈ ਪਹਿਲਾਂ ਨਾਲੋਂ। ਹੁਣ ਇਹਨੇ ਹੁਣ ਮੇਰੀ ਗੱਲ ਸੁਣ ਲੈ।
ਲੇਟਣਾ ਹੀ ਤਾਂ।
ਹੁਣ ਘਰਾੜੇ ਹੀ ਮਾਰਨੇ ਤੇ ਦੁਪਹਿਰੇ ਨੂੰ, ਹੁਣ ਚੱਲਦਾ, ਉਹ ਚੱਲਦਾ। ਸਾਹਿਬ ਜੋ ਲੱਗਿਆ ਵਾ ਚਲਾਉਣ ਹੁਣ।
ਮਾਰਿਆ ਆਪਣਾ।
ਮਾਰਿਆ ਕਿ ਨਹੀਂ?
ਦੋਹਾਂ ਦੀ
ਇੱਕ ਸਾਲ ਇਹ ਆ, ਫ੍ਰੀ ਹੋ ਜਾਣਾ ਉਹਨੇ।
ਹੋਰ।
ਇੰਨਾ ਕੰਮ ਉਹਦਾ, ਅਗਲਾ ਵਿਹਲਾ ਹੋ ਜਾਣਾ।
ਛੋਟਾ ਫੁੱਕੜੀ ਤੇ ਪੈ ਕੇ ਘਰਾਂ।
ਉਹ ਖਰਚਾ ਹੁਣ ਤਾਂ।
ਕੰਮ ਬਥੇਰਾ ਏ, ਤਿੰਨ ਡਰਾਈਵਰ ਆ, ਬਿੰਦਰ ਆ, ਇਹ ਆ, ਸਾਹਿਬਜੋਤ ਆ। ਪਤਾ ਪਤਾ ਕਿ ਚੱਲਦੇ ਆ।
ਤਿੰਨ ਦਿਨ ਖੜੇ ਨੇ ਇਹ।
ਹੈਂ?
ਤਿੰਨ ਦਿਨ ਹੋ ਗਏ ਖੜੇ ਨੇ, ਲੱਗੇ ਹੋਏ ਆ।
ਖੜੇ ਨਹੀਂ ਹੈਗੇ।
ਦੁਪਹਿਰੇ ਦੁਪਹਿਰੇ ਲਵਾ ਦਿੰਦਾ ਪੂਰਾ ਐਨ। ਹੁਣ ਤਾਂ ਇਹਦਾ ਹੱਥ ਟਿਕ ਗਿਆ ਵਾ, ਇੱਕ ਅੱਧਾ ਦਿਨ ਇਹਨੇ ਹੁਣ ਖੂੰਜੇ ਹੀ ਰਹਿ ਗਏ ਬਸ ਕਸਰ ਵਾਲੇ ਇਹਦੇ ਕੋਲ। ਉਹ ਵੀ ਇਹਨੇ ਲੱਗ ਜਾਣਾ ਕੱਲ੍ਹ ਨੂੰ, ਇਹਨੂੰ ਛੱਡਣਾ ਹੁਣ ਵੀ ਚੱਲ ਕਰ।
ਉਹ ਤਾਂ ਛੱਡ ਦਰਿਆ ਕਿੰਨੀ, ਜਿੱਥੇ 30-40 ਕਿੱਲੇ ਆ।
ਜਾਣਾ ਫੇਰ ਦਿਹਾੜੀ ਦਾ।
ਕੱਲ੍ਹ ਨੂੰ ਮੈਂ ਤਵੀ ਪਾਉਂਦਾ ਬੜੀਆਂ ਬੜੀਆਂ।
ਅੱਛਾ।
ਤਵੀਆਂ ਪਾਉਂਦੇ ਬੜੀਆਂ ਉਧਰ ਵਾਲੀਆਂ।
ਕਿਆ ਕਹਿੰਦਾ?
ਤਵੀਆਂ ਪਾਉਂਦੇ ਬੜੀਆਂ।
ਬਿੰਦਰ ਨੂੰ ਪੁੱਛ, ਥੱਕ ਜਾਂਦੇ ਤੇ ਦੇਖਦੇ ਆ ਸਾਲੇ। ਉਹ ਜਾ ਕੇ IT ਦੀ ਕੰਧ ਤੇ ਦਰਿਆ ਨੂੰ ਲੱਗ ਜਾਂਦੀ ਆ ਤਾਂ ਹੋਰ।
ਜ਼ਮੀਨ।
40 ਕਿੱਲੇ 40 ਕਿੱਲੇ ਬਹੁਤ ਹੁੰਦੇ ਆ।
ਬਹੁਤ ਲਾਮ ਹੈ ਬਾਈ। 35-40 ਕਿੱਲੇ ਆ।
ਜਾਂ ਫੇਰ ਜਾਇਆ ਇੱਕ ਦੋ ਦਿਹਾੜੀਆਂ ਲਾਇਆ।
ਤਿੰਨ ਦਿਨ ਮੈਂ ਨਿਬੜੂ ਤੇਰਾ।
ਉੱਥੇ 3 ਦਿਨ, ਹਾਂ।
ਹੈਂ?
3 ਦਿਨ ਲੱਗੇ।
ਕਹਿੰਦਾ ਬਾਈ ਅਜੇ ਫਿਰ ਦੁਬਾਰਾ। ਕਿੰਨੇ ਕਿੱਲੇ ਤੋਂ?
ਲਾਉਣੀਆਂ ਦਿਹਾੜੀਆਂ।
40 ਆ।
40, 35।
ਭਾਈ ਮੈਂ ਤਾਂ ਜਿੱਦਾਂ ਆਇਆ ਹੈ ਨਾ, ਜਿੱਦਾਂ ਉੱਠਿਆ ਉਹ ਮੈਂ ਹੁਣ ਉਹ ਤੇ ਵੀ ਸ਼ਰਮ ਆਉਂਦੀ ਹੈ ਮੈਨੂੰ। ਅਗਲਾ ਕਹਿੰਦਾ ਆਪਣੇ ਕੱਟੇ ਚੱਕਣੇ ਵਾਲਾ ਹੀ ਹੈ। ਉਹ ਸਟੈਂਡ ਲਾਇਆ ਹੋਇਆ ਜਿਹੜਾ, ਉਹ ਜਿਹਾ ਬਦਲਣਾ ਹੈ।
ਲਾਇਆ
ਦੇ ਦੇ ਉਹਨੂੰ ਕਿਹਾ ਬੰਦੇ ਨੂੰ।
ਹੈਂ?
ਬੰਦੇ ਦੇ ਦੇ ਉਹਨੂੰ।
ਉਹ ਕਿਹਨੂੰ, ਕਿਹੜਾ ਬੰਦਾ ਹੈ?
ਪਤਾ ਨਹੀਂ ਤਾਂ ਜਾਣਾ ਵਾ।
ਪਰ ਜਾਣਾ ਖੋਲ੍ਹਾਉਣਾ ਪੈਣਾ ਇੱਕ, ਉਹਦੇ ਨਾਲ ਖੋਲ੍ਹਣਾ LKG ਨਾਲ। LKG ਹੁੰਦੀ ਜਿਹੜੀ।
LK, LKG।
ਕਾਲੇ ਕੋਲ ਹੈਗੀ ਆ, ਉਹ ਉਹਦੇ ਨਾਲ ਖੋਲ।
ਉਹਦੇ ਨਾਲ ਖੋਲ੍ਹਣਾ ਪੈਣਾ ਬਾਈ ਇਹ।
ਲੈ ਜਾਓ ਖੋਲ੍ਹ ਕੇ।
ਇਹ ਤਾਂ ਲੈ ਜਾਓ ਖੋਲ੍ਹ ਕੇ, ਪਲੈਟੀਨੇ ਨੂੰ ਲੱਗਣਾ ਇਹ।
ਇਹਦਾ ਕਿੱਥੇ?
ਪਰ ਸਾਲਾ ਹੋਰ ਵੀ ਫਰਕ ਹੈ।
ਇਹਦਾ ਦੂਆ ਕਿੱਥੇ ਜਿਹੜਾ ਪਿੱਛੇ ਹੱਥ ਵਾਲਾ ਹੈ?
ਉਹ ਪੰਮੇ ਦੀ ਝੋਲੀ 'ਚ ਹੈ।
ਹੁਣ ਬਾਪੂ ਨੇ ਕਹਿਣਾ ਕਿ ਮੈਂ ਤਾਂ ਉਦਣ ਦਾ ਨਾ ਮੋਟਰਸਾਈਕਲ ਵੀ ਨਹੀਂ ਚੱਕਿਆ, ਉਸ ਤਰ੍ਹਾਂ ਹੀ ਖੜਾ ਘਰਾਂ। ਚਲਾਇਆ ਹੀ ਨਹੀਂ ਉਦਣ ਦਾ, ਟਰੈਕਟਰ ਪਰੇ ਆ।
ਉਹ ਅਸੀਂ ਤਾਂ ਬੁਲਟ ਜਾਣਾ ਤਾ।
ਹਾਂ।
ਅਸੀਂ ਉਹ ਦੇਖ ਪਿੱਛੇ ਜਿਹੜੀ ਰੇਤ ਫੁੱਲ ਦੇ ਕੇ ਹੌਲੀ ਜਾਂਦਾ ਤਾ। ਇਹ ਸਾਲੇ ਡਕ ਡਕ ਕਰਦੇ ਲੱਗ ਜਾਂਦੇ ਤੇ ਸਾਡੇ ਕੋਲ ਚੜ੍ਹਾਈ ਪਰ। ਸਾਡੇ ਆ ਜਿਹੜਾ ਮੋਸ਼ਨ ਤੋੜ ਦਿੰਦਾ ਤਾ ਉੱਥੇ।
ਤੇ ਲਿਜਾ ਨਹੀਂ, ਘਰਾਂ ਖੜਾ ਤਾ।
ਬੁਲਟ ਦਾ
ਯਾਰ ਟਾਈਮ ਪਤਾ
ਮੈਂ ਕਿਹਾ ਤਾਂ ਇਹਨੂੰ ਵੀ ਮੋਟਰਸਾਈਕਲ ਬੜਾ ਲੈ ਕੇ ਜਾਓ ਭਾਈ।
ਬੁਲਟ ਲੈ ਜਾਓ।
ਉਹ ਟਾਈਮ ਪਰ ਪਤਾ ਲੱਗਿਆ ਯਾਰ।
ਬੁਲਟ ਕਿਤੇ ਸਿਆਣਦਾ, ਫਾਈਬਰ ਤੇ ਨਹੀਂ ਜਾਣਦਾ ਬੁਲਟ ਨੇ।
ਬੰਦੇ ਨੇ ਕਰਿਆ ਸਟੈਂਡ ਲਾਇਆ ਨਹੀਂ, ਬੈਗ ਬੰਨ੍ਹ ਲਏ, ਦੇਖੇ ਵੀਡੀਓ? ਅੱਗੇ ਲੱਗ ਗਈ ਬੈਗ ਨੂੰ।
ਹਾਂ, ਅੱਗ ਲੱਗ ਗਈ, ਅੱਗ ਲੱਗ ਗਈ ਜੀ।
ਅੱਗ ਲੱਗ ਗਈ।
ਉਹ ਲੱਗ ਜਾਂਦੀ ਅੱਗ, ਪਿਛਲਾ ਤੁਹਾਨੂੰ ਲੱਗ ਜਾਣਾ ਸਾਲਾ ਉਹ।
ਨਾ, ਨਾ, ਉਹ ਲਾਈਟ ਨੂੰ।
ਅੱਛਾ, ਅੱਛਾ।
ਲਾਈਟ ਨੇ ਗਰਮ ਕਰਤਾ ਉਹ।
ਲਾਈਟ ਬਣਦੀ ਰਹਿ ਗਈ।
ਬੁਲਟ ਦੀ।
ਆਹ ਸਟੈਂਡ ਸਭ ਤੋਂ ਵਧੀਆ ਬਾਈ। ਜੇ ਪਤਾ ਇੰਨਾ ਲੋਟ ਆਉਂਦਾ ਨਾ, ਛੱਡ ਦੇ ਗੱਲਾਂ, ਬੰਦੇ ਨੂੰ ਨਾ ਦੋ ਸੀਟਾਂ ਪੈਂਦੀਆਂ।
ਇੰਜਣ ਪਤਾ ਲੱਗ ਗਿਆ ਵੀ ਠੀਕ ਆ।
ਉਹ ਵਧੀਆ।
ਧੂੰਆਂ ਤਾਂ ਨਹੀਂ ਮਾਰਨ ਲਾਤਾ ਕਿਤੇ?
ਕਹਿੰਦਾ ਬਾਈ ਸਰਵਿਸ ਵੀ ਕਰਾ ਲਿਆ ਕਰੋ ਯਾਰ, ਕਹਿੰਦਾ ਜਿੱਦਣ ਅਸੀਂ ਕਰਾਉਣ ਖੜੇ ਗਏ ਤੇ ਖੜਾਉਣ ਇਹਨੂੰ ਸਰਵਿਸ ਨੂੰ। ਕਹਿੰਦਾ ਦੋਵਾਂ ਦੀ ਸਰਵਿਸ, ਕਹਿੰਦਾ 500 ਪਰ ਸਰਵਿਸ ਹੋਣੀ ਸੀ, 5000 ਪਰ ਕਰਾਈ ਹੈ। ਮੋਟਰਸਾਈਕਲ ਕਹੀ ਤੇ ਮਰਾਊਗਾ।
ਤਿੰਨ ਵਾਰ ਉਹਨੇ ਰੋਕ ਕੇ ਕਹਿ ਲਿਆ, ਮੈਂ ਟਾਈਮ ਨਹੀਂ ਹੈਗਾ ਹਲੇ, ਮੈਂ ਫਿਰ ਕਰਾ ਲੈ ਜੂਗਾ। ਖੜਦਾ ਤਾਂ ਹੈ।
ਤੁਸੀਂ ਵੀ ਜਦ ਖੜਨਾ ਹੀ ਹੈ, ਜਦੇ ਖੜਾਉਣਾ ਇਹਨਾਂ ਨੇ।
ਕਰ ਜੀ ਇਹਦੀ।
ਹੈਂ?
ਉਦੋਂ ਵੀ ਪੰਮੇ ਦਾ ਫੋਨ ਆ ਗਿਆ, ਖਬਰ ਧਾਨਾਂ ਦੇ ਬਾਅਦ ਹੋਣੀ ਸੀ। ਤਾਂ ਲਾਏ ਤੇ ਹੋਣੀ ਸੀ। ਪੰਮੇ ਦਾ ਫੋਨ ਆ ਗਿਆ, ਕਹਿੰਦਾ ਮੋਟਰਸਾਈਕਲ ਤੇਰੇ ਵਾਲਾ ਜਾਣਾ, ਕਹਿੰਦਾ ਯਾਰ।
ਚੱਲ ਕੋਈ ਨੀ।
ਮੈਂ ਚੱਲ ਸਰਵਿਸ ਹੋਣੀ ਬਾਈ ਦੀ।
ਕਰ ਦੀ।
ਉਹ ਸਾਲਾ ਦੂਆ ਓਵਰ ਹੁੰਦਾ ਉਹ ਵੀ।
ਲੈ ਲੈ, ਉਹਨੂੰ ਸਰਵਿਸ ਕਰਾ ਕੇ ਆਇਆ ਪੰਮਾ ਇਹਦੀ।
ਅੱਛਾ।
ਹੋਰ।
ਚੱਲ ਮੱਥਾ ਟਿਕਾ ਲਿਆ।
ਨਾ, ਦੂਆ ਅਮਨਦੀਪ ਵਾਲਾ ਆ ਦੂਆ।
ਨਵਾਂ ਕਢਾਇਆ ਹੋਇਆ ਹੈ।
ਸਾਡੇ ਤੇ ਜ਼ੋਰ ਬਹੁਤ ਹੈ ਸੁੱਖੀ, ਡਬਲ ਡਬਲ ਪਲੱਗ ਹੈ ਇਹ, ਇਹਦੀ ਐਵਰੇਜ ਥੋੜੀ ਜਿਹੀ।
102 ਹੈ ਨਾ ਇਹ।
ਇਹਦਾ ਮਗਰੇ ਜਾਈ ਯਾਰ ਉਹਨਾਂ ਦੇ।
ਹਾਂ, ਹਾਂ, ਭਾਰਾ।
ਜਿਹੜੀ ਚੜਾਈ 'ਤੇ ਮਰਦਾ ਥੋੜਾ ਜਿਹਾ ਫਿਰ ਯਾਰ।
ਇਹ ਨਵੇਂ ਪਲਟੀਨੇ।
ਇਹ ਛੋਟਾ ਹੈ ਨਾ ਥੋੜਾ, ਚੜਾਈ 'ਤੇ ਮਰਦਾ ਫਿਰ।
ਚੜਾਈ 'ਤੇ ਮਰਦਾ, ਉਹਨਾਂ ਨੇ ਪੀਤਾ ਵੀ 1000 1500 ਦਾ ਫਾਲਤੂ ਤੇਲ ਹੋਣਾ ਇਹਦੇ ਨਾਲੋਂ।
ਫਰਕ ਪਾ ਗਏ ਹੋਣੇ ਆ।
ਉਹਦਾ ਪੰਮੇ ਨੂੰ ਪਤਾ ਹੋਊਗਾ ਵੀ ਕਿੰਨੇ ਕਿੰਨੇ ਦਾ ਪੀਤਾ। ਉਹਦੇ ਬਾਅਦ ਬੀ ਹੈਗੀ ਆ, ਉਹ ਬੀ ਲੈ ਲਿਓ ਜੇ।
ਬਈ ਖਾਤਾ।
ਬਈ ਖਾਤਾ। ਜਦੇ ਕੱਢ ਕੇ ਲਿਖਣ ਲੱਗ ਜੇ ਕਰਿਆ।
ਤੁਹਾਡੇ ਵੱਲ ਨਾ ਕੱਢ ਦੇਵੇ ਵੀ ਐਡੇ ਦੇ ਐਡੇ ਦੇਣੇ ਤੁਸੀਂ।
ਵੀ ਇਹਨੇ ਹੋਰ ਦੇਣੇ ਆ ਮੈਨੂੰ।
ਤੈਨੂੰ ਪਤਾ ਕਹੇ ਵੀ ਲੇਖ ਖੜਾ ਦੇ ਮੇਰੇ ਪਾ। ਹੈਂ? ਕਿਤੇ ਕਹੇ ਲੇਖ ਖੜਾ ਦੇ।
ਹਾਂ, ਵੀ ਐਡੇ ਪੂਰੇ।
ਵੀ ਪੈਸੇ ਵੱਧ ਗਏ ਤੁਹਾਡੇ ਵੱਲ।
ਹਾਂ। ਵੱਧ ਗਏ ਨਹੀਂ, ਬਚਿਆ ਹੀ ਉਹਦੇ ਕਿੰਨੀ 500, 200-400 ਰੁਪਿਆ।
ਲੈ ਫਿਰ ਲੈ।
ਪੈਸੇ ਇਕੱਠੇ ਕਰ ਲਏ ਅਸੀਂ ਪੈਸੇ। ਹਾਂ, ਵਧੀਆ ਕੰਮ ਆ ਉਹ।
ਪੈਸੇ ਤਾਂ ਅਸੀਂ ਇਕੱਠੇ ਕਰ ਲਏ।
ਜਿੰਨੇ ਬੜੇ
ਨਹੀਂ, ਇੱਕ ਦੂਜੇ ਦੀ ਜੇਬਾਂ ਵੱਲ ਨੂੰ ਦੇਖੀ ਜਾਂਦਾ ਬੰਦਾ।
ਯਾਰ, ਜਿਹੜਾ ਮਰਜ਼ੀ ਕੋ ਖਾਈ ਜਾਵੇ ਅਗਲਾ।
ਪਹਿਲਾਂ ਹੀ ਆਪਣਾ 2-2, 3-3 ਹਜ਼ਾਰ ਰੁਪਇਆ ਪਾ ਕੇ ਇੱਕ ਬੰਦੇ ਕੋ ਫੜਾ ਦਿਓ ਬਸ।
ਉਹ ਮੇਰੀ ਗੱਲ ਸੁਣ ਲੈ, ਹੁਣ ਜੇ ਆਪਣੇ ਆਪਣੇ ਖਰਚੇ ਨੂੰ ਅਗਲਾ ਦੇਖਦਾ ਜੀ, ਸਾਲਾ ਇਹਨੂੰ ਨਾ ਬੁਲਾਉਣਾ ਪੈ ਜਾਵੇ, ਕਿਆ ਕਰੂੰਗਾ ਮੈਂ ਇਕੱਲਾ। ਦੂਆ ਕਹਿੰਦਾ ਪੀਣਾ ਨਹੀਂ। ਜਦ ਹਾਕ ਮਾਰਦੇ, ਖੜ ਜਾ ਪੰਮੇ ਉੱਥੇ, ਜਾਂ ਕੋਈ ਸਮਾਨ ਆ ਗਿਆ, ਜਦੇ ਪੰਮਾ ਕੱਢਣੀ ਵੀ ਇੰਨਾ ਸਮਾਨ ਨਹੀਂ ਆਇਆ, ਜਦੇ ਲਿਖ ਦੇਣਾ। ਜਿੱਥੇ ਹੋ ਗਏ, ਹੁਣ ਕਿਹਾ ਮੇਰੇ ਖਤਮ ਹੋ ਗਏ ਭਾਈ, ਹੋਰ ਕੱਢ ਲਓ। ਫੇਰ ਮਾਰਦਾ ਪੈਸੇ 1000 ਜੇ 1500, 1500।
ਵਧੀਆ।
ਦੇ ਦਾ ਪਾਪਾ 6-6 ਹਜ਼ਾਰ ਰੁਪਇਆ ਖਾਇਆ ਏ।
ਨਾ ਵਧੀਆ, ਲਾ ਵੀ 6 ਦਿਨ ਆਏ, 5-6 ਦਿਨ। ਹਜ਼ਾਰ ਹਜ਼ਾਰ ਹੀ ਖਰਚਾ ਆਇਆ।
ਹੈਂ?
ਜਿਹਦੀ ਕਿਸਮਤ ਚ ਹੈਗੇ ਆ, ਉਹੀ ਹੈ, ਬਿਨਾਂ ਕਿਸਮਤ ਨਹੀਂ ਆ ਸਕਦਾ ਬੰਦਾ।
ਲੈ ਲਵੇ ਨਜ਼ਾਰੇ।
ਹੈਂ?
ਕਿਸਮਤ।
ਦੱਸ ਦੇ ਤੂੰ।
ਜਾਇਆ ਯਾਰ, ਠੀਕ ਹੈ, ਬਸ ਮੱਥਾ ਟੇਕ ਆਇਆ।
ਮੱਥਾ ਹੀ ਟੇਕਣਾ ਤਾਂ ਇੱਕ ਵਾਰੀ ਬਾਈ, ਗਾਹਾਂ ਨੂੰ ਮਹਾਰਾਜ ਨੇ ਬੁਲਾਏ ਚਲੇ ਆਉਂਗੇ।
ਕਹੀ ਗਏ, ਜਾਇਆ, ਜਾਇਆ, ਜਾਇਆ।
ਕਿਹਨੂੰ?
ਉਹ ਜਸ਼ਨ ਨੂੰ ਤਾਂ
ਵਧੀਆ ਰਹਿਣਾ।
ਕਾਲੇ ਦੇ ਨੂੰ।
ਹੈਂ? ਮੈਨੂੰ ਕੱਲ ਕਹਿੰਦਾ ਜੇ ਚੱਲ ਜਾਂਦਾ ਵਧੀਆ ਰਹਿੰਦਾ। ਮੈਂ
ਟਾਈਮ ਤੇ ਲਾ ਜਾਣੇ, ਪੰਜਵੇਂ ਦਿਨ ਘਰ ਆ ਗਏ।
ਟਾਈਮ ਕਿੱਥੇ ਲੱਗਿਆ ਯਾਰ?
ਹਾਂ, ਹਾਂ।
ਪੰਜਵੇਂ ਦਿਨ ਆ ਗਏ।
ਚਾਰੇ ਰਾਤਾਂ ਬਾਹਰ ਰਹੇ ਆ।
ਹਾਂ।
ਪੰਜਵੀਂ ਰਾਤ ਨੂੰ ਆ ਗਏ।
ਪੰਜਵੀਂ ਰਾਤ ਨੂੰ ਘਰ ਆ ਗਏ ਸਮਝ ਲੈ।
ਵਧੀਆ ਰਹੇ।
ਠੀਕ ਆ, ਪੰਜ ਦਿਨ।
5-6 ਦਿਨ ਲਾ ਲਾ।
ਯਾਰ ਬਹੁਤ ਮੁਲਕ ਜਾਂਦਾ ਹੀ ਬਹੁਤ ਹੈ ਇੰਨਾ।
ਬਹੁਤ।
ਉਹ ਨੋਨੇ ਨੇ ਲੰਗਰ ਲਾਇਆ ਵਾ ਰਸਤੇ ਮਾ, ਮੋਹਾਲੀ ਵਾਲਿਆਂ ਨੇ।
ਅੱਛਾ।
ਆ ਨੋਨਾ ਨੇ ਆਪਣਾ ਪਿੰਡ ਵਾਲਾ।
ਹਾਂ, ਹਾਂ, ਹਾਂ।
ਇਹ ਵੀ ਉੱਥੇ ਹੀ ਆ, ਮੈਂ ਕਹਿੰਦਾ ਇਹਨਾਂ ਨੇ ਮਹੀਨਾ ਲੰਗਰ ਲਾਉਣਾ ਹੋਣਾ। ਰਸਤੇ ਲਾਇਆ, ਬਹੁਤ ਲੰਗਰ ਚੱਲਦਾ, ਜਲੇਬੀਆਂ, ਦੇਸੀ ਘੀ ਦੀਆਂ।
ਦਿੱਲੀ ਕਿੰਨੀ ਸੰਗਤ ਜਾਂਦੀ, ਦਿੱਲੀ ਵੀ ਬਹੁਤ ਜਾਂਦੀ ਹੈ।
ਸੇਵਾਦਾਰ ਬਹੁਤ ਆ ਬਾਈ।
ਹੋਰ ਬਹੁਤ ਬਾਈ, ਹਾਕਾਂ ਮਾਰਦੇ ਆ। ਆ ਦੂਏ ਬਹੁਤ ਜਾਂਦੇ, ਕਿਹੜੇ ਗਾਹਾਂ ਜਾਂਦੇ, ਕਿਹੜਾ ਗਾਹਾਂ ਬਦਰੀਨਾਥ?
ਕੇਦਾਰਨਾਥ ਪਤਾ ਨਹੀਂ।
ਬਦਰੀਨਾਥ।
ਬਦਰੀਨਾਥ।
ਬਹੁਤ ਬੱਸਾਂ ਜਾਂਦੀਆਂ ਬਾਈ।
ਬਦਰੀਨਾਥ ਉੱਥੇ ਹੀ ਆ।
ਉੱਥੇ ਹੀ ਆ।
ਬਹੁਤ।
ਤੈਨੂੰ ਪੈਂਦਾ।
ਹਾਂ, ਇਲਾਕਾ ਬਹੁਤ ਵਧੀਆ। ਪੱਧਰ ਤਾਂ ਸਾਨੂੰ ਮੁੜ ਕੇ 5 ਦਿਨ ਬਾਅਦ ਇੱਧਰ ਹੀ ਦਿਖਿਆ ਬਸ।
ਗੋਲ ਗੱਪਿਆਂ ਦਾ ਲੰਗਰ ਪਿਆ ਦੇਖ।
ਗੋਲ ਗੱਪਿਆਂ ਦਾ।
ਲਾਈਟ ਆ ਗਈ, ਚੱਲ ਪਈ ਮੋਟਰ ਆਪਣੀ ਉਹ ਵੀ।
ਉੱਪਰ।
ਕਿਹੜੀ?
ਉਹ ਤੇ ਮੈਂ ਰੋਤਾ ਉੱਥੇ ਵਾਲੀ।
ਪਾਣੀ ਭਰ ਲਾ ਤੇ ਇਹਨੇ ਨਹਾਣ ਜਿਹੜੀ ਉਹ।
ਉਹ ਪਿਆ।
ਬੋਤਲ ਭਰ ਲਾ।
ਬੋਤਲ ਪਈ ਆ।
ਭਰ ਲਾ ਪਾਣੀ।
ਮੈਂ ਬਣਾ ਤੇ ਯਾਰ ਮੈਂ ਉਹ।
ਕਿਆ?
ਉਹ ਜਿਹੜੇ ਤੈਨੂੰ ਦਿਖਾਉਣ ਤਾਂ ਸਵੇਰੇ ਮੈਂ।
ਦੋ ਲਾਏ ਵੇ ਹੇਠ ਰੇੜਦੇ
ਉਹ ਤਰਫਾਲੀ ਦੇ।
ਤਰਫਾਲੀ ਦੇ।
ਵਧੀਆ, ਹੁਣ ਤੇ ਐਨ ਸੈੱਟ ਚੱਲਦੀ ਹੁਣ।
ਲੈ, ਨਜ਼ਾਰਾ ਆਇਆ ਪਿਆ।
ਹੁਣ ਥੋੜੀ ਡੂੰਘੀ ਵੀ ਜਾਂਦੀ ਹੁਣ।
ਡੂੰਘੀ ਜਾਂਦੀ, ਬਹੁਤ ਵਧੀਆ
ਉਹ ਗੂਲਾ ਲੱਗਦਾ ਤੇ ਕਣਕ ਵਾਲਾ ਵੱਢ ਦਾ। ਤਾਂ ਹੀ ਕਹਿੰਦੇ ਉਹਨੇ ਕਾਲੀ ਉਹਨੂੰ ਕਿਹਾ ਤਾਂ ਭਾਈ ਵੀ ਲਾ ਦੇ ਤੂੰ, ਅਸੀਂ ਕਹਿੰਦਾ ਵੀ ਨਟ ਬੋਲਟ ਕਰ।
ਜੱਗੇ ਮੈਂ ਕਹਿੰਦਾ ਜੇ ਮੈਂ ਜੇ ਸਾਜਰੇ ਵਢਾ ਲੈਂਦਾ, ਕੰਮ ਨਹੀਂ ਨਿਬੜ ਗਿਆ ਹੁਣ ਨੂੰ।
ਨਟ ਬੋਲਟ ਚਾਹੀਦੇ ਤੇ।
ਉਹ ਕੰਮ ਫੇਰ ਰਹਿ ਗਿਆ। ਉਹਦਾ ਫਾਹਾ ਬਹੁਤ ਪਾਇਆ ਹੁੰਦਾ, ਉਹਨੇ ਤੇੜਾ ਪਿਆ।
ਉਹ ਨਾ ਹੁਣ ਪਟਾਈ ਵੀ ਜ਼ਿਆਦਾ ਕਰਨੀ ਐ।
ਹੁਣ ਹੇਠਾਂ ਜ਼ਿਆਦਾ ਲੱਗਦਾ।
ਉਹ ਮਿੱਟੀ ਪੱਟ ਕੇ ਮਾਰਦਾ ਹੁਣ, ਅੱਗੇ ਕੋਈ ਹੋਰ ਚੀਜ਼।
ਉਹ ਅੱਗੇ ਥੋੜੀ ਗੂਲਾ ਲੱਗਦਾ।
ਗੂਲਾ ਲੱਗਦਾ।
ਹੁਣ ਠੀਕ ਆ।
ਕਣਕ ਦੇ ਉਹਦਾ ਨਾੜ।
ਨਾਲੇ ਤੇਰੀ ਦੂਈ ਤਰਫਾਲੀ ਮਿਲ ਗਈ, ਕਿੱਥੇ ਪਈ ਆ?
ਕਿੱਥੇ ਆ?
ਦੱਸੂਗਾ ਤੈਨੂੰ ਕਿੱਥੇ ਪਈ।
ਅੱਛਾ।
ਮਿਲ ਗਈ ਅੱਜ, ਬੰਦਾ ਮੈਂ ਪਾਇਆ ਇੱਕ।
ਹਾਂ।
ਗੱਲਾਂ ਬਾਤਾਂ ਕਰਦੇ ਕਰਦੇ ਗੱਲ ਹੋ ਗਈ ਫਿਰ।
ਅੱਛਾ।
ਕਹਿੰਦਾ ਮੇਰੇ ਪਈ ਉਹ ਤਾਂ, ਮੈਂ ਕਿਹਾ ਚੱਲ ਠੀਕ ਆ ਫਿਰ, ਫਿਰ ਤਾਂ ਠੀਕ ਆ।
ਤਵੀਆਂ ਵਾਲੀ।
ਅੱਛਾ।
ਚੱਲ।
ਸੁੱਖ ਸੁੱਖ ਹਟਦੇ ਭਾਈ ਕੋਲ ਆ।
ਅੱਛਾ, ਠੀਕ ਆ, ਠੀਕ ਆ, ਇਹ ਫਿਰ ਇਹ ਲੈ ਕੇ ਆਉਣਾ ਇਹਦੇ।
ਮੈਂ ਕਿਹਾ ਮਿਲ ਗਈ ਸੀ।
ਇਹਦੇ ਕੋਲ ਤੇ ਲੈ ਕੇ ਗਿਆ।
ਉਹਨੇ ਗਾਹ ਪਾਇਆ ਵਾ।
ਅੱਗੇ ਕਹਿੰਦੇ
ਇਹਦਾ ਮੈਨੂੰ ਯਾਦ ਆ ਗਿਆ, ਪੰਮਾ ਉੱਥੇ ਕੰਮ ਕਰਦਾ ਤਾਂ, ਤਾਂ ਮਿਲ ਗਿਆ ਵੀ। ਨਹੀਂ ਵੀ ਯਾਦ ਆਉਣਾ ਕਿੱਥੇ ਗਈ।
ਨਾ, ਨਾ, ਆਹੋ ਫਿਰ। ਮੈਂ ਯਾਰ ਹੁਣ ਸਾਰੇ ਪਿੰਡ ਮੈਂ ਘੁੰਮਦੀ ਆ, ਮੈਂ ਪਤਾ ਨਹੀਂ ਕਿੱਥੇ ਆ।
ਹੁਣ ਟਾਈਮ ਆਖਰੀ ਹੋ ਗਿਆ, ਹੁਣ ਕੋਈ ਕਟਾਈ ਕਰਦਾ ਹੁਣ ਤਾਂ।
ਹੁਣ ਕੋਹਲੀ ਆ ਮੇਰੀ, ਕੋਈ ਨਹੀਂ, ਕੋਈ ਨਹੀਂ ਕਰਾਂ। ਹੁਣ ਬਾਅਦ ਮੈਂ ਦੇਖਦਾ ਗੁੱਡ ਹੋ ਗਏ ਗੰਨੇ ਹੁਣ, ਉਹਦੇ ਬਾਅਦ ਦੇਖਦਾ
ਹੁਣ ਗੰਨੇ ਗੁੱਡ ਹੋ ਗਏ, ਖਤਮ ਹੋਇਆ ਕੰਮ।
ਨਹੀਂ।
ਹੁਣ ਤਾਂ ਕੋਈ ਕਟਾਉਣਾ ਕਹਿੰਦਾ ਰਹਿ ਗਿਆ, ਕੋਈ ਰਹਿ ਨੀਵਾਂ ਰਹਿ ਗਿਆ ਨਾ, ਉਹ ਕਟਾਈ ਹੁੰਦੀ ਆ ਹੁਣ ਤਾਂ।
ਗੰਨਾ ਉਹ ਰਹਿ ਗਿਆ ਜਿਹੜਾ ਕਣਕ
ਗੰਨਾ ਹੁਣ ਸਾਡਾ ਗੰਨਾ ਹੈ ਨਾ, ਮੈਂ ਹੁਣ ਸਵੇਰ ਦਾ ਮੋਟਰਾਂ ਪਰ ਆ, ਜਿੱਦਾਂ ਉੱਠਿਆ, ਮੈਂ ਨਹੀਂ ਬੈਠਿਆ ਹੈਗਾ ਇੱਕ ਮਿੰਟ ਵੀ। ਹੈਂ? ਇੱਧਰਲੀ ਮੋਟਰ ਚੱਲਦੀ ਆ, ਉਹ ਚੱਲਦੀ, ਉਹ ਮੱਕੀ ਦੇ 2 ਕਿੱਲੇ, ਕਿੱਲਾ ਭਰਤਾ, ਗੰਨਾ ਭਰਤਾ, ਕੂਲਰ ਨੂੰ ਛੱਡਿਆ ਆ। ਆਹ ਆਈ ਨਹੀਂ ਹੈਗੀ, ਇਹ ਬੱਤੀਆਂ ਬਣਾਈ ਖੜਾ, ਇਹ ਨਹੀਂ ਵੀ ਨਾ ਲਾਈਟ ਟਿਕੀ ਹੈਗੀ, ਕੱਲ ਨੂੰ ਜਨਰੇਟਰ ਲਾਉਣਾ।
ਮੈਂ ਕਿਹਾ 2 ਕਿੱਲੇ।
ਪਾਓ ਵਾਲਾ।
ਪਾਓ ਵਾਲਾ ਜਨਰੇਟਰ ਲੱਗੂਗਾ ਕੱਲ ਨੂੰ। ਉਹ ਲਾਈਨ ਨੂੰ ਫਾਲਟ ਹੈ।
ਅੱਛਾ।
ਗੰਨਾ ਬੱਤੀਆਂ ਬਣਾਉਂਦਾ। ਉਹਦੇ ਮਾਲ ਗਿਰਿਆ ਵਾ, ਉਹਨੂੰ ਪਾਣੀ ਲਾਉਣਾ ਪੈਣਾ, ਸਮਾਨ ਗਿਰਿਆ ਵਾ ਉਹਦੇ ਮਾ, ਡਾਇਆ ਡੂਆ, ਯੂਰੀਆ ਜਾਰੀਆ, ਦੂਈ, ਫਟੇਰਾ ਫਟੂਰਾ ਸਭ ਕੁਝ ਸੁੱਟਿਆ ਹੋਇਆ। ਇੱਕ ਪਾਣੀ ਤਾਂ ਮੈਂ ਲਾ ਕੇ ਤਾਂ ਹੁਣ ਫੇਰ ਪਾਣੀ ਮੰਗਦਾ ਉਹ। ਉਹ ਭਰਤਾ ਉਧਰਲਾ।
ਐਂ ਤਾਂ ਲੱਗੇ ਕਹਿੰਦੇ ਤੇ ਬਿਜਲੀ ਵਾਲੇ ਆਉਂਗੇ ਕਹਿੰਦੇ।
ਉਹ ਯਾਰ ਕੰਮ ਦਾ ਕੁਛ ਨਹੀਂ, ਮੈਂ ਕਹਿੰਦਾ ਮੈਂ ਮੋਟਰਸਾਈਕਲ ਹੋਵੇ ਥੱਲੇ ਨੂੰ, ਪੰਜ ਸੱਤ ਮੋਟਰਾਂ ਹੋਣ, ਪੰਜ ਸੱਤ ਮੋਟਰਾਂ ਨੂੰ ਪਾਣੀ ਲਾਈ ਜਾਊਂਗਾ।
ਹਾਂ, ਕੰਮ ਦਾ ਕੁਛ ਨਹੀਂ ਹੈ।
ਕੰਮ ਦਾ ਕੁਛ ਨਹੀਂ ਹੈਗਾ।
ਗਿਆ ਏ। ਹਾਂ। ਲਾਈਟ ਵੀ ਰਾਤ ਹੀ ਆਈ ਹੈ ਜਦ ਤੂੰ ਆਇਆ।
ਬਸ ਲਾਈਟ ਵੀ ਮੈਂ ਨਾਲੇ ਲੈ ਗਿਆ।
ਮੋਟਰਾਂ ਪਾ ਲਾਈਟ ਵੀ ਨਹੀਂ ਆਈ।
ਲਾਈਟ ਵੀ ਨਹੀਂ ਆਈ।
ਹਾਂ, ਇਹ ਵੀ ਨਾਲ ਰਿਹਾ।
ਅੱਛਾ ਜੀ।
ਰਾਤ ਦੇ ਲਾਈਟ ਆਈ ਹੈ।
ਲਾਈਟ ਆਈ ਨਹੀਂ।
ਹਾਂ।
ਹਾਂ। ਕੱਲੇ ਆਈ।
ਰਾਤ ਆਈ ਲਾਈਟ।
ਕੱਲੇ ਆਈ ਆ। ਕੱਲੇ ਆਈ ਆ ਅਸਲ ਤਾਂ। ਪਰਸੋਂ ਅੱਧਾ ਘੰਟਾ ਘੰਟਾ ਚੱਲੀ ਆ।
ਕੀ ਹੋ ਗਿਆ?
ਗੱਲ ਹੋਈ ਬੜੀ।
ਆ ਵੀ ਬਣਨ ਦਾ।
ਕਿਹੜਾ ਗੇਟ ਨਾਲ ਲੱਗ ਗਿਆ ਇਹ?
ਕਰੀ ਜਾਂਦਾ, ਘੰਟੇ ਨੋਟ ਕਰ ਦੂੰ।
ਘੰਟੇ ਉਹਨਾਂ ਦੇ ਟਾਈਮ ਵਾਲਾ ਬੰਦ ਕਰਕੇ ਚਲਾਈ ਜਾਵੇ।
ਹੈਂ? ਕਿਤੇ ਉਹਦਾ ਨਹੀਂ ਰੇਜਿੰਗ ਆਪ ਇੱਧਰ ਤੋਂ ਕੰਮ
ਨਾ, ਨਾ, ਇਹ ਤਾਂ ਨਹੀਂ, ਐ ਨਹੀਂ।
ਚੱਲਦਾ ਇਹ।
ਪੀ ਲਿਆ ਮੈਂ ਤਾਂ।
ਬੰਦਾ ਬੜਾ ਘੈਂਟ।
ਹੁਣ ਛੱਡ ਦੋ, ਹੁਣ ਆਪ ਲਾ ਲਓ ਘੰਟੇ 2 ਘੰਟੇ, ਹੁਣ ਛੱਡ ਦੋ, ਕੱਦਾ ਬੈਠਾ।
ਉਹਦੇ ਖੇਤ ਮਾ ਚਲੀ ਜਾਣ ਦੇ, ਕੋਈ ਚੱਕਰ ਨਹੀਂ।
ਮਾਰੀ ਜਾਂਦੇ।
ਹੈਂ?
ਹੈਂ।
ਉਹਦੇ ਖੇਤ
20 ਸਟੋਰੀਆਂ ਪਾਤੀਆਂ ਹੋਣੀਆਂ ਹੁਣ ਤੱਕ।
ਸਟੋਰੀ ਪੈਣੀ ਆ ਫਿਰ ਅੱਜ।
ਕਰੀ ਜਾ ਸਾਨੂੰ।
ਜਿਹੜਾ ਬੰਦਾ ਸ਼ੌਕੀਨ ਆ ਉਹਨੂੰ ਮਾਰੋ।
ਕੰਮ ਕਰੂਗਾ ਵੀ ਰੌਲਾ ਪਾਊਗਾ, ਉੱਥੇ ਆਉਂਦਾ ਨਹੀਂ ਕੋਈ, ਕੋਈ ਕੰਮ ਕਰਾਉਣ ਵਾਲੀ ਕੰਮ ਹੋਇਆ ਪਿਆ।
ਕਹਿੰਦਾ ਤਾਂ ਕਹਿੰਦਾ 1 ਕਿੱਲੇ ਨੂੰ ਆਦਾ ਵਾ, ਹੁਣ ਚੱਲੀ ਚੱਲ, ਅਸੀਂ ਨਹੀਂ ਆਉਣਾ ਹੈਗਾ।
ਪਾਰਟੀ ਵੀ ਤਾਂ ਦੂਏ ਨੂੰ ਬਿਠਾਲ ਕੇ ਲੰਘ ਜਾਂਦੇ, ਮੁੜ ਕੇ ਆਉਂਦੇ ਨਹੀਂ ਹੈਗੇ। ਭਾਈ ਦੇਖੀ ਵੀ ਰੌਲੇ ਨੂੰ ਲਿਆ ਹੋਇਆ, ਇਸ਼ਾਰੇ ਕਰੀ ਗਿਆ। ਭੈਣੀ ਦੇ ਲਿਆਂਦੇ ਵਿੱਚ ਫੜ ਕੇ।
ਹਾਂ। ਸਾਰੀ ਰਾਤ ਮੱਛਰ 'ਚ ਮਰ ਗਏ, ਸਾਨੂੰ ਖਾ ਲਿਆ ਮੱਛਰ ਨੇ। ਸਵੇਰੇ 6 ਵਜੇ ਭੱਜ ਗਿਆ ਉੱਠ ਕੇ, ਜਦ ਟਾਈਮ ਆਇਆ ਉਹਦਾ।
ਦੇਖਿਆ ਵੀ ਕਿੱਥੇ ਗਿਆ ਪਾਠੀ ਸਿੰਘ, ਪਾਠੀ ਸਿੰਘ ਕੋਡਾ ਕੋਡਾ ਉਹ ਨਿਕਲੇ ਜਾ ਕੇ ਅੱਧਾ ਕਿਲੋਮੀਟਰ ਤੇ।
ਅਸੀਂ ਮਗਰ ਵੀ ਹੋਏ ਆ।
ਉਹ ਅਸੀਂ ਕਿਹਾ ਕਾਹਦੇ ਏਦਾਂ ਕਰਿਆ? ਕਹਿੰਦਾ ਯਾਰ ਕੱਲ ਮੈਨੂੰ ਬਿਠਾ ਲਿਆ ਰੌਲੇ ਪਰ, ਕਹਿੰਦਾ 4 ਘੰਟੇ ਬਾਅਦ ਠਾ ਲਿਆ। ਹਾਂ ਬਾਈ ਸੱਚਾ ਤੂੰ।
ਆ ਠੀਕ ਆ।
ਪਿੱਤਵਾਲ ਦਾ ਮੁੰਡਾ ਸਾਰੀ ਰਾਤ ਸਾਂਭ ਕੇ ਰੱਖਿਆ ਸੀ।
ਅੱਛਾ।
ਹਾਂ, ਅਸੀਂ ਕਿਹਾ ਬੁੱਗੇ ਤੈਨੂੰ ਚਾਹ ਪਿਲਾਉਂਦੇ ਆ, ਅਸੀਂ ਚਾਹ ਮੁੜ ਕੇ ਗਏ ਪਾਟੀ।
ਚਾਹ ਬਣੀ ਵੀ ਹੋਏਗੀ।
ਕਣਕਾਂ ਦਾ ਟਾਈਮ ਤਾਂ ਨਾ ਸੁੱਕੀ। ਹਰੀ ਹਰੀ ਕਾ ਵਿੱਚ ਵਿੱਚ ਲੰਘ ਗਿਆ ਕਣਕ।
ਮਾਰਚ ਮਹੀਨਾ ਹੋਣਾ। ਮਾਰਚ ਅਪ੍ਰੈਲ ਜੇ।
ਫਰਵਰੀ, ਫਰਵਰੀ, ਮਾਰਚ, ਮਾਰਚ ਮਾ ਹੋਊਗਾ। ਠੀਕ।
ਮੁੜ ਕੇ ਰੌਲ ਲਾਉਣ ਨਹੀਂ ਆਇਆ ਉਹ।
ਬਾਈ ਸਬੀਲਾਂ ਬਹੁਤ ਮਿਲੀਆਂ ਰਸਤੇ ਮਾ, ਆਪਾਂ ਤਾਂ ਕਹਿੰਦੇ ਪੰਜਾਬ ਮਾ ਹੀ ਲੱਗਦੀ
ਆਪਣੇ ਵੀ ਛਬੀਲ ਦੇਖ ਲੈ ਲਗਾਤਾਰ ਇਹ ਬਾਬਾ ਜੀ।
ਫਿਰ ਉਹ ਆਏ ਉੱਤਰਾਖੰਡ ਮਾ ਸਰਦਾਰ
ਬਹੁਤ ਸਰਦਾਰ ਕਾ ਲਾਲੇ ਲੂਲੇ ਜਿਹੜੇ ਹੈਗੇ ਸਾਰੇ ਲਾਈ ਵੀ ਉਹਨਾਂ ਨੇ ਯਾਰ।
ਬਾਬਾ ਦੇਖ ਲੈ ਬਿਮਾਰ ਹੋਇਆ ਵਾ ਨਾਲੇ।
15 ਕੁ ਮਿੰਟ ਬਾਅਦ ਆ ਜਾ ਕਰੇ ਰੋਡ ਪਰ, 15 ਕੁ ਮਿੰਟ ਬਾਅਦ ਆ ਜਾ ਕਰੇ।
ਮੈਂ ਬਾਬੇ ਦੇ
ਤਾਂ ਲੋੜ ਨਹੀਂ ਪਈ।
ਲੋੜ ਨਹੀਂ ਪਈ।
ਬੋਤਲਾਂ ਭਰਨ ਦੀ ਲੋੜ ਨਹੀਂ ਪਈ।
ਸਭ ਤੋਂ ਵੱਧ ਉੱਤਰਾਖੰਡ ਮਾ ਸਬੀਲਾਂ ਦੀਆਂ।
ਬਾਬੇ ਦੇ ਮੈਂ ਸੱਟ ਵੱਜੀ ਵੀ ਨਾਲੇ, ਫਿਰ ਵੀ ਦੇਖ ਲੈ ਛਬੀਲ ਚੱਲਦੀ ਆ।
ਚੱਲਦੀ।
ਪੈਸੇ ਦੇ ਕੇ ਚਲਾਈ ਹੋਈ ਆ, ਬੰਦੇ ਛੱਡੇ ਵੇ ਵੀ ਚਲਾਓ।
ਅੱਜ ਵੀ ਆਪਣੇ ਰੋਡ ਪਰ ਤਿੰਨ ਆ, ਮੈਂ ਰੋਪੜ ਜਾ ਕੇ ਆਇਆ। ਮਨਸੂਬੇ ਲੱਗੀ ਵੀ, ਇੱਕ ਗਾਹਾਂ ਲੱਗੀ ਵੀ ਆ।
ਉਹ ਨਹਿਰ ਪਰ ਪੱਕੀ ਲੱਗੀ ਵੀ।
ਲਾਈਟਾਂ ਟੱਪ ਕੇ।
ਉਹ ਨਹਿਰ ਪਰ, ਉਹ ਚੌਂਕ ਪਰ।
ਹਾਂ।
ਉਹ ਜਿਹੜਾ ਸਕੂਲ ਆ, ਜੀਸੀ ਅਕੈਡਮੀ।
ਕਹਿਣਾ ਸੌਖਾ।
ਵਧੀਆ ਬਾਈ, ਪੁੰਨ ਹੈ ਇਹ ਤਾਂ ਯਾਰ, ਮਸੀਂ ਬੰਦਾ ਸਾਹ ਸਾਹ ਨਹੀਂ ਲੱਗਦਾ ਸੀ ਧੁੱਪ।
ਅਸੀਂ ਧੁੱਪੋਂ
ਮਸੀਂ ਗਿਰਦ ਖੜਦਾ ਪਾਣੀ ਕੋ, ਆਪਣੇ ਰੋਕਣ ਦੀ ਲੋੜ ਨਹੀਂ, ਆਪੇ ਰੁਕਦੇ ਆ।
ਲਾਹੌਰ।
ਆਸਾਂ ਨਾਲੇ ਆਪਣੇ ਪਿੰਡ ਵਾਲੀ ਤਾਂ ਪੱਕੀ ਹੋ ਆ ਇੱਥੇ।
ਇਹ ਤਾਂ ਪੱਕੀ।
ਹਾਂ।
ਤੈਂ ਕਿੱਥੇ ਆਣਾ ਅੱਜ?
ਮੈਂ ਯਾਰ ਹੁਣ ਨਿਆਣਿਆਂ ਨੂੰ ਛੁੱਟੀਆਂ ਦੋ ਤੇ ਦੋਹਤੀਆਂ ਨੂੰ ਲਿਆਵਾਂ ਜਾ ਕੇ।
ਚੱਲ ਜਾ ਫਿਰ ਲਿਆ।
ਹੋਰ ਕਿਆ, ਜਾਇਆ ਮਾਂ, ਫਿਰ ਮੈਨੂੰ ਹਨੇਰਾ ਹੋ ਜਾਣਾ, ਬਾਟ ਵੀ ਮੇਰੀ ਬਹੁਤ ਲੰਬੀ ਆ।
ਅੱਜ ਇਹਦੇ ਉੱਥੇ ਜਾਣਾ।
ਰਜਿੰਦਰਗੜ੍ਹ ਜਾਣਾ।
ਜਾਣਾ ਢਿੱਲੋਂ ਫਾਰਮ।
ਢਿੱਲੋਂ ਦੇ ਜਾਣਾ, ਢਿੱਲੋਂ ਦੇ।
ਉਹ ਲੈ ਫਿਰ ਉਹਦੇ ਤੇ ਜਾਣਾ ਜੇ।
ਉਹਦਾ ਕਰਾਉ ਵੀ ਕੋਈ ਇਹੀ ਕੰਮ ਉਹਦਾ ਵੀ। ਸਾਜਰੇ ਨਿਕਲਦਾ, ਰਾਤ ਨੂੰ 11-12 ਵਜੇ ਵੜਦਾ।
ਉਹਦੇ ਕੋਲ ਪਲੇਟਾਂ ਪਈਆਂ।
ਹੈਂ?
ਪਲੇਟਾਂ ਪਈਆਂ ਉਹ।
ਆ ਚੱਕ ਲਈ 100 ਰੂਟਾਵੀਟਰ ਦੀਆਂ।
ਰੂਟਾਵੀਟਰ ਦੀ ਪਲੇਟਾਂ?
ਹਾਂ, ਹਾਂ, ਰਹਿ ਗਈ ਤੀ ਉਦਣ।
ਗੱਗੇ ਵਾਲੇ।
ਅੱਛਾ।
ਜਿਹੜੀ ਆਪਣੇ ਸਾਈਡ ਪੱਤੀ ਨਹੀਂ ਰਹਿੰਦੀ, ਉਹ ਭੁੱਲ ਗਏ ਉਦਣ।
ਉੱਥੇ ਹੀ ਰਹਿ ਗਈ ਤੀ ਉਹ, ਹੁਣ ਚੱਕ ਲਈ।
ਚਾ ਮੇਰੇ ਯਾਦ ਕਰਾ ਦਿਓ ਫੇਰ ਮਾੜੀ ਜੀਆਂ।
ਫੋਨ ਕਰ ਦੂੰਗਾ ਢਿੱਲੋਂ।
ਢਿੱਲੋਂ ਫੋਨ ਕਰ
ਗੱਡੀ 'ਚ ਜਾਣਾ ਮੈਂ।
ਢਿੱਲੋਂ ਫੋਨ ਮਾਰ ਦੇਣਾ ਬਾਈ ਵੀ ਸਮਾਨ ਭੇਜ ਦੀ।
ਆਹੋ, ਫੋਨ
ਰਾਤ ਫੋਨ ਆਇਆ ਭਾਣਜੀ ਦਾ 8:30 ਵਜੇ। ਕਹਿੰਦੀ, "ਮਾਮੇ ਲੈ ਕੇ ਜਾ ਮੈਨੂੰ।" ਮੈਂ ਕਿਹਾ, "ਮਾਮੇ ਕੋਲ ਕਿੱਥੇ ਟਾਈਮ ਹੁਣ ਤੇਰੇ ਬਾਪੂ ਵਾਂਗ।"
ਮੈਂ ਨਾਨੂ ਨਾਲ ਆਊਂਗਾ ਕੱਲ੍ਹ ਨੂੰ।
ਚੱਲ ਮੈਂ ਜਾਂਦਾ ਬਾਈ ਹੁਣ।
ਜਾਇਆ।
ਚਲੋ।
ਉਹ ਮੁੜ ਦਿੱਲੀ ਜਾਂਦਾ, ਮੈਂ ਦਿੱਲੀ।
ਟਾਈਮ ਨਾਲ ਮੁੜੇ।
ਉਹ ਕਿਹੜੇ ਪਾਣੀ ਬਾਹਰ ਨਿਕਲਣਾ, ਨਿਕਲਣ ਸਾਲੀ ਗਰਮੀ। ਜੇ ਟੱਪ ਹੀ ਗਿਆ ਤਾਂ ਵੀ ਆਪਣੇ ਖੇਤ ਨੂੰ ਹੀ ਵੜਨਾ ਹੈ ਨਿਕਲ ਕੇ।
ਮੈਂ ਆਪੇ ਚੱਲ ਲੈਣ ਦੇ ਥੋੜਾ ਜਿਹਾ ਹੋਰ।
ਗਾਂ ਛੱਡਿਆ ਪਤਾ ਗੰਨੇ ਨੂੰ?
ਗੰਨੇ ਨੂੰ ਚੱਲਦਾ।
ਨੂੰ ਔੜ ਬਹੁਤ ਲਵਾਈ।
ਗੰਨੇ ਦਾ ਔੜ ਲੱਗੀ ਬਹੁਤ, ਉਹ ਕਿਤੇ ਬਹੁਤ ਪਾਣੀ ਪੈਣਾ।
ਸਾਲੀ ਦੀ ਗਰਮੀ ਕੱਢ ਦੇਣੀ, ਮੈਂ ਆ ਗਿਆ ਹੁਣ, 2 ਦਿਨ ਮੈਂ ਕੱਢ ਦੇਣੀ ਸਾਰੀ, ਉਹ ਲਾਈਟ ਆਈ ਜਾਵੇ ਬਸ। ਹੈ ਕਿ ਨਹੀਂ?
ਫਸਲ ਤਾਂ ਪਾਣੀ ਮੰਗਦੀ ਆ ਬਾਈ, ਜਿਹੜੇ ਹਿਸਾਬ ਨਾਲ ਧੁੱਪਾਂ ਪੈਂਦੀ ਆ।
ਹੋਰ ਜੀ ਹੋਰ।
ਆ 2 ਦਿਨ ਹੋ ਗਏ ਠੰਡਾ ਹੈ, ਕੱਲ੍ਹ ਵੀ ਠੰਡਾ ਰਿਹਾ ਮੌਸਮ, ਅੱਜ ਵੀ ਥੋੜਾ।
ਆ ਠੀਕ ਹੈ, ਫਰਕ।
ਅੱਜ ਵੀ ਵਧੀਆ ਹੈ, ਕੱਲ੍ਹ ਵੀ
ਉਹ ਹਵਾ
ਅੱਜ ਪਰ ਕੱਲ੍ਹ ਨਾਲੋਂ ਜ਼ਿਆਦਾ, 40 ਪਹੁੰਚਿਆ ਵਾ। ਕੱਲ੍ਹ ਹੈਗਾ ਤਾਂ 37, 38।
ਹਾਂ,
ਉਹ ਉਦਣ ਹਵਾ ਕਰਕੇ ਤਾਂ ਉਹ ਮੀਂਹ ਵੀ ਪੈ ਲਿਆ ਹੁਣ ਮਾੜਾ ਮੋਟਾ।
ਕੱਲ੍ਹ, ਕੱਲ੍ਹ।
ਪਰਸੋਂ ਰਾਤ ਪਿਆ ਨਹੀਂ ਆਪਣੇ ਛਿੜਕਾ ਜਿਹਾ।
ਇਹ ਇੱਕ ਅੱਧੇ ਦਿਨ ਬਾਅਦ ਫੇਰ 46, 47 ਤੇ
ਹੋ ਜਾਣਾ, 40 ਹੋ ਗਿਆ, ਕੱਲ੍ਹ ਨੂੰ 42 ਹੋ ਜਾਣਾ, ਚੱਲੀ ਜਾਣਾ ਉੱਪਰ ਵਧੀਆ।
ਹਨੇਰੀ ਆਈ ਹੈ ਰਾਤ।
ਲੈ।
ਲੈ ਗਿਆ।
ਲਾਈਟ।
ਹਾਂ, ਲਾਈਟ ਭੱਜੀ ਲਾਈਟ ਯਾਰ।
ਭੱਜੀ ਆ ਲਾਈਟ ਰਾਤ।
ਲਾਈਟ।
ਹਾਂ, ਤੈਨੂੰ ਪਤਾ ਹੀ ਨਹੀਂ।
ਪਤਾ ਲੱਗਿਆ।
ਲਾਈਟ ਭੱਜੀ
ਮੇਰੀ ਤਾਂ ਸਵੇਰੇ ਅੱਖ ਖੁੱਲ੍ਹੀ 6 ਵਜੇ।
ਲਾਈਟ ਭੱਜੀ।
ਉਹ ਵੀ ਦੇ ਨਾਲੇ ਆ ਕੇ ਮੈਨੂੰ ਕਹਿੰਦਾ ਮੋਟਰਾਂ ਕਿਹੜੀਆਂ ਕਿਹੜੀਆਂ ਚੱਲਦੀਆਂ? ਮੈਂ ਕਿਹਾ ਕੁਝ ਨਹੀਂ ਪਤਾ ਹੁਣ ਮੇਰੇ ਦਿਮਾਗ 'ਚ ਕੁਝ ਨਹੀਂ ਹੈਗਾ।
ਜਿਵੇਂ ਪੁਲਿਸ ਨੇ ਕਟਾਈ ਕਰੀ ਹੁੰਦੀ, ਆਏ ਸਰੀਰ ਹੋ ਜਾਂਦਾ।
ਨਾ, ਮੈਨੂੰ ਤਾਂ ਇੰਨਾ ਫਰਕ ਨਹੀਂ ਹੈਗਾ। ਮੈਂ ਤਾਂ ਹੁਣ ਸਵੇਰ ਦੇ ਚੱਲਦਾ, ਕੋਈ ਤਕਲੀਫ ਨਹੀਂ, ਕੋਈ ਨਹੀਂ। ਪੰਮੇ ਨਾਲ ਸਵੇਰ ਤੇ ਦਿਖੇ ਵੀ ਨਹੀਂ ਕਿੱਥੇ ਹੈ।
ਪੰਮਾ ਆ ਕੇ 1-2 ਘੰਟੇ ਬੈਠ ਗਿਆ ਸਾਡੇ ਕੋਲ।
ਨਾ ਬਾਈ। ਸਪੈਸ਼ਲ ਆਇਆ ਗਿਆ ਵੀ ਇਹ ਤੇ ਕਹਿਣ ਦੇਣਾ।
ਅੱਛਾ।
ਵੀ ਹਾਂ।
ਆ ਲਿਆ?
ਮਿਲ ਕੇ ਗਿਆ ਸਾਨੂੰ ਆ ਕੇ।
ਮੈਨੂੰ
ਪਹਿਲਾਂ ਸਵੇਰੇ ਮੇਰੇ ਪਾਇਆ ਗਿਆ, ਬਣਾ ਕੇ ਉਹੀ ਲਿਆ ਮੇਰੇ ਨਾਲ।
ਉਹ 735 ਨਹੀਂ ਨਿਕਲਿਆ ਅੱਜ ਕਿੱਥੇ?
ਉਹ ਤਾਂ
ਕੱਲ੍ਹ ਵੀ
ਹਾਂ, 735, ਓਏ ਖੜ ਜਾ, 735 ਦਾ ਦੀ ਸੂਣੇ ਵਾਲੀ ਮੈਂਸ ਇੱਕ ਸੂ ਪਈ।
ਹਾਂ, ਮੈਂਸ ਸੂ ਪਈ।
ਦੂਈ ਸੂਣੇ ਵਾਲੀ ਹੈ। ਕਹਿੰਦਾ ਬੌਲੀ ਦੱਸੋ ਕਿੱਦਣ ਖਾਣੀ ਹੈ?
ਕਿੱਦਣ ਜੇ ਹੁਣ ਬਾਰਿਸ਼ ਹੋ ਵੀ, ਕੱਲ੍ਹ ਨੂੰ ਬੌਲੀ ਤਿਆਰ ਆ ਬਸ।
ਮੈਂ ਕਿਹਾ ਕੱਲ੍ਹ ਨੂੰ ਖਿਲਾ ਦੇ।
ਹੋਰ ਕਿਆ।
ਇੱਕ ਪਾਰਟੀ ਵੀ ਰਹਿੰਦੀ ਹੈ ਕਿ ਨਹੀਂ?
ਜਨਮ ਦਿਨ ਵੀ ਲੰਘ ਗਿਆ ਚਾਚੇ।
ਬੌਲੀ ਦਿਖਾਇਓ।
ਕਹਿੰਦਾ ਚਾਚਾ ਤੇਰੇ ਕਰਕੇ ਨਹੀਂ ਕਰੀ ਮੈਂ। ਮੈਂ ਤਾਂ ਹੁਣ ਆ ਗਿਆ, ਮੈਂ ਕਿਹੜਾ ਉੱਥੇ ਹੀ ਰਹਿਣਾ ਤਾ।
ਬੌਲੀ ਦੇਖ ਆਈ, ਬੌਲੀ ਦੇ ਉੱਪਰ।
ਕੱਲ੍ਹ ਤਾਂ ਆਓ, ਮੈਂ ਹੁਣ ਅੱਜ ਗੱਲ ਆ।
ਕਰਾਉਣੀ ਪੈਣੀ ਖੜ।
ਤਾਪਮਾਨ 45 ਛਾਈ ਵੀ ਜਾਣਾ, ਬੌਲੀ ਬੂਲੀ ਉਹਦਾ ਦੇਖ ਆਇਓ।
ਕਿਆ? ਰੁਕ ਨਾ ਜਾਇਓ ਤੁਸੀਂ, ਅੱਗ ਪੈਂਦੀ ਵਾਲੀ।
ਕੁਛ ਨਹੀਂ ਹੁੰਦਾ ਹੈਗਾ।
ਨਹੀਂ,
ਨਹੀਂ, ਕੁਛ ਵੀ ਨਹੀਂ।
ਲੈ।
ਹਿਸਾਬ ਦੀ ਖਾਇਓ ਆਪਣੀ।
ਕਿਆ ਕਹਿੰਦੀ ਬੌਲੀ ਤੁਹਾਨੂੰ?
ਨਹੀਂ, ਨਹੀਂ, ਖਰਾਬ ਕਰ।
ਡੋਜ਼ ਘਟਾ ਕੇ ਖਾਇਓ ਨਾ, ਖਾ ਡੋਜ਼ ਘੱਟ ਖਾਇਓ।
ਨਹੀਂ ਯਾਰ, ਤੁਸੀਂ ਉਹਨੂੰ ਕਹੇ ਬਾਬਾ।
ਗਰਮ ਬਹੁਤ ਹੁੰਦੀ ਬੌਲੀ ਯਾਰ, ਕਦੇ ਥੋੜੀ ਗਰਮ ਹੁੰਦੀ ਹੈ।
ਵਿੱਚ ਪਨੀਰ ਦੇ ਪਕੌੜੇ ਮੰਗਾ ਲਓ ਕੱਲ੍ਹ ਨੂੰ।
ਚਲੋ ਜੀ।
ਹਾਂ, ਇੱਥੇ।
ਚਲੋ ਠੀਕ ਹੈ ਯਾਰ, ਮੈਂ ਵੀ ਚੱਲਾਂ ਫਿਰ।
ਖਤਮ ਆ ਕੰਮ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।